ਕੇ ਹਟੀਆਂ, ਫਿਰ ਮੈਂ ਵੀ ਹੁਣ ਕਿੱਥੇ ਜਾਵਾਂ, ਮੈਨੂੰ ਦੱਸੋ।
ਨਹੀਂ, ਅਸੀਂ ਕਹਿੰਦੇ ਵੀ ਤੁਸੀਂ
ਵਿਆਹ ਤੋਂ ਬਿਨਾਂ ਤੂੰ ਕਿਵੇਂ ਰਹਿ ਗਈ ਇਹਦੇ ਨਾਲ ਪੱਚੀ ਸਾਲ?
ਫਿਰ ਬਾਬਾ ਜੀ ਹੁਣ ਕੀ ਕਰਦੀ ਜਦ ਆਈ?
ਨਹੀਂ, ਕੀ ਕਰਦੀ ਨੂੰ? ਤੁਹਾਡਾ ਪ੍ਰੂਫ ਲਿਆਓ, ਕਿੱਥੇ ਆਨੰਦ ਕਾਰਜ ਹੋਏ ਨੇ? ਇਹ ਇਹਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਬਿਨਾਂ ਪ੍ਰੂਫ ਪੱਤਰ ਰੱਖੀ ਬੈਠਾ ਹੈ।
ਇਹ ਵੀ ਤਾਂ ਵਿਆਹ ਤੋਂ ਬਿਨਾਂ ਹੀ ਰਹਿੰਦੀ ਆ।
ਇਹ ਨਹੀਂ ਸੋਚਣਾ ਬੰਦਾ ਭੈਣ ਦਾ ਮਰਨ ਕਿਨਾਰੇ ਪਹੁੰਚਿਆ ਸਾਲਾ ਬਹੂ ਹੋਰ ਦੱਸਦੀ ਆ, ਮੇਰੇ ਬੰਦੇ ਮਾਰੇ ਪਏ ਨੇ ਬਹੁਤ। ਤੂੰ ਕੀ ਇਹਦੇ ਇੱਥੇ ਵੜਦੀ ਭੈਣ ਦਾ ਥੋੜਾ ਆਪਦਾ ਨਹੀਂ ਲੋਟ ਆਉਂਦਾ, ਤੈਨੂੰ ਕਿਵੇਂ ਫਸਾਇਆ ਮੈਂ?
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਜ਼ਮੀਨ ਤੋਂ ਆਵਾਜ਼ ਤੇ ਗਰਾਊਂਡ ਜ਼ੀਰੋ ਰਿਪੋਰਟ। ਅੱਜ ਇੱਕ ਹੋਰ ਮਸਲਾ ਜੋ ਕਿ ਭਰਾ ਵੱਲੋਂ ਆਪਣੀ ਭੈਣ ਦੀ ਕੋਠੀ ਦੱਬੀ ਹੋਈ ਹੈ ਤੇ ਭੈਣ ਨੇ ਪੈਸੇ ਦਿੱਤੇ ਹੋਏ ਨੇ ਬਕਾਇਦਾ, ਪਰ ਕੋਠੀ ਦਾ ਕਬਜ਼ਾ ਹਜੇ ਭਰਾ ਲਵੇ ਹੈ, ਜੋ ਕਿ ਕਬਜ਼ਾ ਨਹੀਂ ਦਿੱਤਾ। ਪੂਰੇ ਸਬੂਤ ਨੇ ਇਹਨਾਂ ਲਵੇ। ਇੱਕ ਭਰਾ ਨੇ ਹੀ ਆਪਣੀ ਭੈਣ ਦਾ ਹੱਕ ਦੱਬਿਆ ਹੋਇਆ। ਉਸ ਦੇ ਸੰਬੰਧ ਵਿੱਚ ਅੱਜ ਫਿਰ ਫੌਜਾਂ ਇੱਥੇ ਆਈਆਂ ਹੋਈਆਂ ਨੇ।
ਬੋਲੇ ਕੀ ਨਾਮ ਆ? ਗੁਰਚਰਨ ਸਿੰਘ, ਗੁਰਚਰਨ ਸਿੰਘ।
ਇਹ ਮ- ਕੋਠੀ ਆ ਉਹ ਜਿਹੜੀ ਕਿ ਇੱਕ ਭਰਾ ਨੇ ਆਪਣੀ ਭੈਣ ਤੋਂ ਪੈਸੇ ਲੈ ਕੇ ਤੇ ਹਜੇ ਵੀ ਉਹਨਾਂ ਨੇ ਆਪਣੇ ਕੋਲ ਹੀ ਰੱਖੀ ਆ, ਭੈਣ ਨੂੰ ਕਬਜ਼ਾ ਨਹੀਂ ਦਿੱਤਾ ਹੋਇਆ। ਇਹ ਉਹ ਕੋਠੀ ਆ, ਹੱਕ ਦਬਾਉਣ ਵਾਸਤੇ ਇੱਕ ਭੈਣ ਦਾ ਉਰੇ ਸੰਗਤਾਂ ਪਹੁੰਚੀਆਂ ਨੇ ਤੇ ਇਹ ਉਹੀ ਕੋਠੀ ਹੈ।
ਇਹੋ ਕੋਠੀ ਸੀ ਤੁਹਾਡੀ ਇਹਦੇ ਭਰਾ ਨੇ ਲਈ ਹੋਈ ਸੀ। ਇਹ ਭਰਾ ਨੇ ਲਿਆ ਹੋਇਆ ਸੀ ਘਰ ਹੀ।
ਅੱਛਾ ਜੀ।
ਤੇ ਪੈਸੇ ਪੈਸੇ ਵੀ ਦੇ ਪੈਸੇ ਵੀ ਦੇ ਦਿੱਤੇ ਆ ਤੇ ਕਿਆ ਉਹਨਾਂ ਨੇ ਰਜਿਸਟਰੀ ਨਹੀਂ ਕਰਾਉਂਦੇ।
ਅੱਛਾ, ਕਬਜ਼ਾ ਵੀ ਹਜੇ ਉਹਨਾਂ ਲਵੀ ਹੈ ਜੀ?
ਉਹ ਇਹੀ ਕਬਜ਼ਾ ਲਈ ਬੈਠੇ।
ਕਬਜ਼ਾ ਵੀ ਇਹਨਾਂ ਦਾ, ਪੈਸੇ ਉਹ ਰਜਿਸਟਰੀ ਨਹੀਂ ਕਰਾਉਂਦੇ, ਬਸ ਜਿਹੜੀ ਕਾਰਨ ਕਰਕੇ ਵੀ ਸਾਨੂੰ ਇਹਨਾਂ ਨੇ ਸੱਦਿਆ ਵਾ, ਜਿਹੜੀ ਕਾਰਨ ਕਰਕੇ ਆਏ ਜਾਏ ਆ।
ਇੱਕ ਭਰਾ ਨੇ ਹੀ ਇੱਕ ਭੈਣ ਦਾ ਹੱਕ ਦੱਬਿਆ ਹੋਇਆ ਜੀ।
ਹਾਂਜੀ ਹਾਂਜੀ, ਭਰਾ ਨੇ ਹੱਕ।
ਅੱਛਾ, ਤੇ ਪੈਸੇ ਦਿੱਤੇ ਹੋਏ ਨੇ ਸਾਰੇ?
ਜੀ, ਸਾਰੇ ਪੈਸੇ ਦੇ।
ਸਬੂਤ ਹੈਗੇ ਤੁਹਾਡੇ ਲਵੇ ਸਾਰੇ?
ਸਾਰੇ ਸਬੂਤ।
ਠੀਕ ਹੈ ਜੀ। ਚਲੋ ਜੀ।
ਕੀ ਮ- ਮ- ਭੈਣ ਭਾਈਆਂ ਦਾ ਤੁਹਾਡਾ ਕੀ ਹੋਊਗਾ?
ਇਹ ਥਾਂ ਵੀ ਇਹਨਾਂ ਨੂੰ ਦਿੱਤਾ ਜੀ।
ਫਿਰ ਕਰਾਓ ਇਹਨਾਂ ਦੇ ਨਾਂ ਫਿਰ।
ਬੜਾ ਹੀ ਮਸਲੇ 'ਚ ਬੈਠੇ।
ਲਿਖੋ ਸਾਡੀ ਹਾਜ਼ਰੀ ਚ ਫਿਰ।
ਮੁੱਲ ਵੇਚੀ ਹੋਈ ਹੈ ਜਗ੍ਹਾ ਇਹਨਾਂ ਦੀ?
ਉਹ ਦਿੱਤੀ ਸੀ ਇਹਨਾਂ ਨੂੰ ਸੱਤ ਲੱਖ ਰੁਪਏ ਇਹਨਾਂ ਨੇ ਦਿੱਤਾ।
ਇਹ ਤੁਹਾਡੀ ਭੈਣ ਹੈ ਇਹ?
ਹਾਂਜੀ।
ਤੇ
ਸੱਤ ਲੱਖ ਦਿੱਤਾ ਜੀ। ਉਹ ਸਾਡੇ ਮੈਨੂੰ ਉਹਨੇ ਉਹ ਮੈਨੂੰ ਨਹੀਂ ਦਿੱਤਾ।
ਸਾਰੇ ਪ੍ਰੂਫ ਹੈ।
ਮੇਰਾ
ਕੋਈ ਨਹੀਂ, ਪੱਖ ਸੁਣ ਲੈਂਦਾ ਇਹਨਾਂ ਦਾ।
ਸੱਤ, ਪੰਜ ਸੱਤ।
ਅੱਛਾ।
ਮੈਨੂੰ ਸੱਤ ਦਿੱਤਾ, ਉਹਨੇ ਪਤਾ ਨਹੀਂ ਕਿੰਨਾ ਲਿਆ, ਵੱਧ ਵੀ ਹੋ ਸਕਦਾ ਲਿਆ।
ਢਾਈ ਲਿਆ ਸੀ।
ਹੋ ਸਕਦਾ ਢਾਈ ਲਿਆ।
ਲਿਆ ਤਾਂ ਸਾਹਮਣੇ ਹੀ ਸੀ, ਪਰ ਵੀਰ ਨੇ ਨਹੀਂ
ਨਹੀਂ, ਮੈਨੂੰ ਨੀ- ਮੈਨੂੰ ਮੈਨੂੰ ਨਹੀਂ ਦਿੱਤਾ ਉਹਨੇ।
ਕੌਣ ਆ ਉਹ?
ਢਾਈ ਲੱਖ ਕਿਹਨੂੰ ਦਿੱਤਾ ਤੀ?
ਹੈਂ?
ਕਰ ਦੋ ਜੀ।
ਭਾਈ ਹੈ ਦੂਆ?
ਨਹੀਂ, ਘਰ ਦੀ ਘਰ ਵਾਲੀ ਜੀ।
ਫਿਰ ਉਹ ਵੀ ਇੱਕੋ ਹੀ ਗੱਲ ਹੋ ਗਈ, ਉਹ ਤਾਂ ਤੁਹਾਡੇ ਲਈ ਵੀ ਆ ਗਿਆ ਜੀ।
ਆ ਗਿਆ ਨਾ।
ਜੇ ਤੁਹਾਨੂੰ ਉਹਨਾਂ ਨੇ ਸੱਤ ਦੇਤਾ, ਉਹਨਾਂ ਨੂੰ ਢਾਈ ਦਿੱਤਾ, ਗੱਲ ਤਾਂ ਸਾਢੇ ਆ ਗਿਆ, ਤੁਹਾਡੇ ਕੋਲ ਹੀ ਆ ਗਿਆ ਨਾ, ਘਰ 'ਚ ਹੀ ਆਇਆ।
ਮੈਨੂੰ ਤਾਂ ਮੇਰੇ ਤਾਂ ਸੱਤ ਵੀ ਨਹੀਂ ਮਿਲਿਆ।
ਤੇ ਪਤਾ ਗੱਲ ਕੀ, ਇਹ ਤਾਂ ਪਤਾ ਗੱਲ ਕੀ ਹੈ, ਤੁਸੀਂ ਭੈਣ ਭਾਈ ਦਾ ਰਿਸ਼ਤਾ ਨਾ ਖਰਾਬ ਕਰੋ, ਠੀਕ ਨਹੀਂ?
ਮੇਰਾ ਤਾਂ
ਠੀਕ ਨਹੀਂ ਗੱਲ? ਜਿਹੜਾ ਦੇਣਾ, ਜੇ ਕੋਈ ਹੋਰ ਮਾੜਾ ਮੋਟਾ ਹੋਰ ਦੇਣਾ ਨਾ ਹੁਣ ਦੇਣਗੇ, ਠੀਕ ਨਹੀਂ? ਜਿਹੜੀ ਗੱਲ ਹੋਈ ਉਹ ਤੇ ਤੁਸੀਂ ਆਓ ਵੀ ਆਹ ਗੱਲ ਆ ਭਾਈ, ਇਹਨਾਂ ਦਾ ਕੰਮ ਕਰਾਓ, ਠੀਕ ਨਹੀਂ ਗੱਲ?
ਉਹਨਾਂ ਨੂੰ ਵੀ ਸੱਦ ਲਓ ਜੀ, ਉਹਨਾਂ ਨੂੰ ਪੁੱਛ ਲਓ ਨਾਲੇ।
ਇਹੋ ਹੀ ਘਰ ਆ, ਇਹੋ ਹੀ ਘਰ ਆ।
ਨਾਲੇ ਪਤਾ ਹੀ ਗੱਲ ਆ, ਜਿਹੜੇ ਰਿਸ਼ਤੇ ਹੁੰਦੇ ਆ, ਜਿਹੜੇ ਪੈਸੇ ਪੂਸੇ ਹੁੰਦੇ ਇੱਥੇ ਹੀ ਰਹਿ।
ਇਹੋ ਹੀ ਘਰ ਇੱਥੇ ਹੀ ਰਹਿ ਰਹੇ ਆ। ਅੱਛਾ, ਇਹੋ ਹੀ ਘਰ ਵੇਚਿਆ ਤੁਸੀਂ ਇਹਨਾਂ ਨੂੰ।
ਨਾਲੇ ਪੈਸਿਆਂ ਨਾਲ ਨਹੀਂ ਵਰਤੀਦਾ ਹੁੰਦਾ।
ਮੈਂ ਤਾਂ ਕੀ ਵਰਤਣਾ, ਮੇਰਾ ਸਾਰਾ ਕੁਝ ਜਿਹੜਾ ਮੈਂ ਤਾਂ ਐਵੇਂ ਬਸ ਆਪਾਂ ਤਾਂ ਟਾਈਮ ਲੰਘਾਉਣਾ।
ਨਹੀਂ, ਉਹ ਜਿਹੜਾ ਨਹੀਂ ਤੇਰਾ ਟਾਈਮ ਠੀਕ ਆ, ਤੇ ਹੁਣ ਤੇਰੀ ਭੈਣ ਆ, ਉਹ ਜੇ ਤੂੰ ਉਹ ਜਿਹੜਾ ਉਹਨੂੰ ਤਾਂ ਨਹੀਂ ਜਵਾ ਜਾਣਨਾ।
ਹਾਂਜੀ ਹਾਂਜੀ।
ਜੇ ਆਪਾਂ ਉਹਨੂੰ ਤਾਂ ਨਹੀਂ ਜਾਣਨਾ, ਠੀਕ ਨਹੀਂ ਗੱਲ? ਉਹਨੇ ਤਾਂ ਹੱਕ ਦੇ ਦਿੱਤੇ ਨੇ ਪੈਸੇ।
ਆਇਆ ਭਾਈ, ਅੱਗੇ ਆ ਜਾ।
ਹਾਂਜੀ।
ਬਹਿ ਜਾਓ, ਆ ਜਾਓ।
ਆ ਜਾ।
ਆ ਜਾਓ ਇੱਧਰ ਬਹਿ ਜਾਓ।
ਆ ਕੁਰਸੀ ਦਿਓ। ਆਇਆ ਬੇਟਾ, ਅੱਗੇ ਆ ਜਾ ਤੂੰ। ਬੈਠਾ ਭਾਈ। ਇਹ ਕਹਿੰਦਾ ਮੈਂ ਥੋਂ ਵੇਚਿਆ ਬੀਬੀ ਨੂੰ।
ਹਾਂਜੀ।
ਫਿਰ ਕਦੋਂ ਇਹਨਾਂ ਦੇ ਨਾਂ ਕਦੋਂ ਕਰਾਉਂਦੇ ਹੋ?
ਦੱਸ ਦਾਂਗੇ ਤੁਹਾਨੂੰ ਇੱਕ ਅੱਧੇ ਦਿਨ 'ਚ।
ਆਏ ਨਹੀਂ ਬੇਟਾ, ਅਸੀਂ ਰੋਜ਼ ਕਿੱਥੋਂ ਆਵਾਂਗੇ?
ਨਹੀਂ, ਅਸੀਂ ਤੁਹਾਡੇ ਕੋਲ ਹੀ ਪਹੁੰਚ ਜਾਂਗੇ ਇੱਕ ਅੱਧੇ ਦਿਨ 'ਚ।
ਨਹੀਂ ਨਹੀਂ, ਇਹ ਤਾਂ ਅੱਧਾ ਦਿਨ ਕਹਿ
ਨਹੀਂ ਬੇਟਾ, ਪਤਾ ਕੀ, ਇੱਕ ਮਿੰਟ ਮਾਤਾ ਜੀ, ਤੁਸੀਂ ਪਤਾ ਕੀ ਚੀਜ਼ ਹੈ, ਅਸੀਂ ਸਾਨੂੰ ਇਹ ਨਹੀਂ ਪਤਾ ਵੀ ਹੁਣ ਲੁਧਿਆਣੇ ਜਾਣਾ ਪੈ ਜੇ, ਜਲੰਧਰ ਜਾਣਾ ਪੈ ਜੇ, ਅੰਮ੍ਰਿਤਸਰ ਜਾਣਾ ਪੈ ਜੇ, ਅਸੀਂ ਨਹੀਂ ਮਿਲਦੇ ਸੀ। ਇਹ ਤਾਂ ਠੀਕ ਹੈ, ਸਾਡਾ ਹੁਣ ਮਜਬੂਰੀ ਹੈ, ਅਮ ਅਸੀਂ ਹੱਕ ਵਾਲੇ ਨੂੰ ਹੱਕ ਦਿਵਾਉਣਾ ਹੈ। ਜੇ ਕੋਈ ਤੁਹਾਡਾ ਹੋਰ ਕੋਈ ਰੌਲਾ, ਉਹ ਦੱਸੋ।
ਬਾਬਾ ਜੀ, ਮੈਂ ਵੀ ਇਹ ਤੋਂ ਬਹੁਤ ਪੈਸਾ ਲੈਣਾ।
ਕਾਹਦਾ ਲਿਆ ਲਿਓ ਲਿਓ?
ਸਬੂਤ ਦਿਓ ਜੀ।
ਬਾਬਾ ਜੀ, ਇਹ ਪੈਸੇ ਮੇਰੇ ਕੋਲੋਂ ਉੱਥੇ ਮੈਨੂੰ ਇਹਨੇ ਰੱਖਿਆ ਹੋਇਆ ਸੀਗਾ।
ਮਾਤਾ ਜੀ, ਜਿਹੜੀ ਮੈਂ ਗੱਲ ਕਰਨਾ, ਲਿਸਟ ਦਿਓ, ਨਹੀਂ ਅਸੀਂ ਦਿੰਦੇ ਹਾਂ ਲਿਖਤ।
ਉਹ ਤਾਂ ਹੁਣ ਇਹਦੇ ਕੋਲ ਤਾਂ ਲਿਖਤ ਹੈਗੀ, ਮੇਰੇ ਕੋਲ ਤਾਂ ਲਿਖਤ ਕੋਈ ਨਹੀਂ।
ਫਿਰ ਤਾਂ ਬਣਾਉਣੀ ਸੀ ਉਹ ਤੋਂ ਪੈਸੇ ਬਸ ਫਿਰ ਉਹ ਗਵਾਹ ਤੇ ਛੱਡ ਦੇ।
ਮੇਰੇ ਕੋਲ ਤਾਂ ਮਹਾਰਾਜ ਜੀ ਗਵਾਹ ਵਾ।
ਮਹਾਰਾਜ ਦਾ ਗਵਾਹ।
ਉਹ ਤੇ ਛੱਡ ਦੇ।
ਇਹ ਜਿਹੜਾ ਤੁਸੀਂ ਜਿਹੜਾ ਤੁਸੀਂ ਦੂਜਾ ਲੈਣਾ, ਉਹਦਾ ਸਾਨੂੰ ਪਤਾ ਨਹੀਂ। ਗੱਲ ਤਾਂ ਇਹ ਘਰ ਦੀ ਆ ਵੀ ਇਹਨੇ ਘਰ ਵੇਚਿਆ ਤੇਰੇ ਘਰ ਵਾਲੇ ਨੇ, ਠੀਕ ਆ, ਆਪਦੀ ਭੈਣ ਨੂੰ, ਠੀਕ ਆ, ਗਿਆਰਾਂ ਲੱਖ ਦਾ ਸੌਦਾ ਆਇਆ ਤੁਹਾਡੇ ਕੋਲ, ਠੀਕ ਨੇ?
ਗੱਲ ਘਰ ਦੀ ਆ।
ਉਹਦੇ ਵਿੱਚ ਸਾਢੇ ਨੌ ਆਇਆ ਹੋਇਆ, ਬਾਕੀ ਜਿਹੜੇ ਰਹਿੰਦੇ ਨੇ ਤੁਸੀਂ ਆਪਦੇ ਲੈ ਕੇ ਰਜਿਸਟਰੀ ਕਰਾਓ, ਗੱਲ ਹੋਊਗੀ।
ਸੱਤ ਲੱਖ ਉਹ ਕਹਿੰਦੇ ਵੀ ਸਾਡੇ ਲਵੇ ਆਇਆ ਹੋਇਆ, ਢਾਈ ਲੱਖ ਤੁਹਾਡੇ ਲਵੇ ਕਹਿੰਦੇ ਨੇ ਵੀ ਮੇਰੇ ਘਰ ਵਾਲੇ ਨੇ ਦਿੱਤਾ।
ਮੈਨੂੰ ਕੋਈ ਨਹੀਂ ਤੇ ਇਹਨਾਂ ਨੇ ਦਿੱਤਾ ਨਹੀਂ, ਮੈਥੋਂ ਸਾਈਨ ਜ਼ਰੂਰ ਕਰਾਇਆ ਢਾਈ ਲੱਖ ਰੁਪਈਆ।
ਤੁਸੀਂ ਸਾਈਨ ਕਿਵੇਂ ਕਰਦੇ? ਸਾਈਨ ਐਂ ਕਿਹੜਾ ਆਪਾਂ ਬੋਲਾਂਗੇ?
ਉਹ ਜਿਹੜਾ ਦੂਜਾ ਬੰਦਾ ਉਹਨੂੰ ਲੈ ਕੇ ਆਉਣ, ਉਹ ਦੱਸੇ ਆਣ ਕੇ ਵੀ ਮੈਨੂੰ ਦਿੱਤਾ ਜਾਂ ਨਹੀਂ ਦਿੱਤਾਗਾ।
ਮੈਂ
ਨਹੀਂ, ਸਾਈਨ ਕਾਹਤੇ ਕਰੇ
ਸਾਨੂੰ ਮਾਤਾ ਜੀ ਕਿਸੇ ਦੇ ਬੁਲਾਉਣ ਦਾ ਕੋਈ ਠੇਕਾ ਨਹੀਂ, ਠੀਕ ਹੈ?
ਨਾਲ ਹੀ ਆਇਓ।
ਹਾਂ, ਪਤਾ ਕੀ ਚੀਜ਼ ਹੈ, ਦੇਖੋ ਜਿਹੜੀ ਗੱਲ ਬਾਣੀ ਅਸੀਂ ਤਾਂ ਤੱਕੜੀ ਨੂੰ ਐ ਤੋਲਦੇ ਆ, ਅਸੀਂ ਉਹ ਨਹੀਂ ਕੰਮ ਕਰਦੇ।
ਇਹਦਾ ਹੱਕ ਸੱਚ ਦੀ ਗੱਲ ਆ। ਹਾਂ, ਜੇ ਤੁਸੀਂ ਲੈਣੇ ਨੇ ਉਹਨਾਂ ਤੋਂ, ਕੋਈ ਸਬੂਤ ਹੈਗਾ ਸਾਨੂੰ ਦੋ ਵੀ, ਉਹਨਾਂ ਨੂੰ ਕਹਾਂ ਵੀ ਦੋ ਭਾਈ।
ਉਹ ਦੱਸੋ ਸਾਨੂੰ। ਉਹ ਕੀ ਸਾਡੇ ਤਾਏ ਦੇ ਪੁੱਤ ਲੱਗਦੇ ਨੇ?
ਠੀਕ ਨਹੀਂ ਗੱਲ? ਸਾਨੂੰ ਤਾਂ ਤੁਸੀਂ ਵੀ ਉਹੋ ਜਿਹੇ ਹੋ, ਇਹ ਵੀ ਉਹੋ ਜਿਹੇ ਨੇ।
ਅੰਦਰ ਆ ਜਾਓ।
ਇਹ ਤਾਂ ਸੱਚ ਦੀ ਗੱਲ ਹੈ।
ਕੋਈ ਨਾ
ਅੰਦਰ ਆ ਜਾਓ, ਉਰੇ ਆ ਜਾਓ ਅੰਦਰ।
ਆ ਜਾਓ।
ਅੰਦਰ
ਉਧਰ ਬਹਿ ਜਾਓ।
ਕਿਸੇ ਦਾ ਹੱਕ ਨਹੀਂ ਖਾਈਦਾ ਹੁੰਦਾ, ਆਪਦਾ ਛੱਡੀਦਾ ਨਹੀਂ, ਖਾਲਸੇ ਦਾ ਧਰਮ ਆ ਇਹ, ਠੀਕ ਨਹੀਂ ਗੱਲ?
ਦੱਸੋ ਹੁਣ ਬੁਲਾਓ ਕਿਹਨੂੰ ਬੁਲਾਉਂਦੇ ਹੋ? ਮਤਲਬ ਆਪਾਂ ਨੇ ਅਹ, ਕਾਗਜ਼ੀ ਕਾਰਵਾਈ ਕਰਾਉਣੀ ਆ ਹੁਣ।
ਹਾਂ।
ਇੰਨਾ ਚਿਰ ਮੈਂ ਡੇਢ ਲੱਖ ਦਾ ਤੁਹਾਡਾ ਮਸਲਾ ਸਾਰਾ, ਠੀਕ ਨਹੀਂ? ਤੇਰਾ ਪਹਿਲੇ ਹੱਕ ਬੰਦੇ ਇਹ ਰਿਸ਼ਤੇ ਟੁੱਟਦੇ ਹੁੰਦੇ ਪਹਿਲਾਂ ਮੈਨੂੰ ਐ ਦੱਸੋ, ਤੇਰੀ ਭੈਣ ਆ ਦੇਖ।
ਹਾਂ, ਪੈਸੇ
ਹੁਣ ਪੈ ਪੈਸਿਆਂ ਖਾਤਰ ਇਹ ਰਿਸ਼ਤੇ ਖਰਾਬ ਕਰੀ ਜਾਂਦੇ। ਇਹ ਇੱਥੇ ਹੀ ਰਹਿ ਜਾਂਦਾ ਹੁੰਦਾ ਸਾਰਾ ਕੁਝ, ਰਿਸ਼ਤਾ ਨਾ ਰਿਸ਼ਤਾ ਹੀ ਹੁੰਦਾ ਇਹ ਅਸਲ ਦੇ ਵਿੱਚ, ਠੀਕ ਨਹੀਂ ਗੱਲ? ਤੂੰ ਰਿਸ਼ਤਾ ਨਾ ਖਰਾਬ ਕਰੋ, ਜਿਹੜੀ ਹੈਗੀ ਦੇਣਾ ਲੈਣਾ ਬਣਿਆ ਹੋਇਆ ਮਾਮਾ ਧੀਆਂ ਦਾ ਲੇਖਾ ਹੈ। ਇੱਕ ਤਾਂ ਉਹ ਇੱਕ ਤਾਂ ਆਪਾਂ ਐਂ ਮੰਗ ਲਈਏ ਗੱਲ ਵੀ ਹਾਂ ਇਹਨਾਂ ਨੇ ਤੁਹਾਡੇ ਤੋਂ ਊਂ ਲੈ ਲੈ ਲਈ ਆ ਜਗ੍ਹਾ, ਕੋਈ ਦਿੱਤਾ ਲੈਤਾ ਨਹੀਂ, ਦਿੱਤੇ ਨੇ ਨਾ ਪੈਸੇ, ਲਿਖਤਾਂ ਹੀ ਪਈਆਂ ਸਾਰਾ ਕੁਛ, ਠੀਕ ਨੀ ਗੱਲ?
ਬੀਬੀ, ਤੁਸੀਂ ਕੀ ਲੱਗਦੇ ਹੋ?
ਮੈਂ ਤਾਂ ਜੀ ਇਹਨਾਂ ਨੇ ਕੋਈ ਨਾ, ਮੈਂ ਤਾਂ ਗਵਾਂਢੀ ਹੋਈ ਹਾਂ।
ਅੱਛਾ ਗੁਆਂਢੀ, ਠੀਕ ਆ, ਆਪਣਾ ਹੱਕ ਬਣ।
ਜੇ ਤੁਹਾਡੇ ਕਿਸੇ ਪਾਸੇ ਹੋਰ ਪਾਸੇ ਨੇ ਸਾਨੂੰ ਦਿਖਾਓ ਲੈ ਤੇ ਉੱਥੋਂ ਕਢਾ ਦਿੰਦੇ ਆ, ਠੀਕ ਨਹੀਂ ਗੱਲ? ਇਹਦਾ ਸੱਚ ਦੀ ਕਰਨੀ ਇਹ ਗੱਲ, ਝੂਠ ਦੀ ਨਹੀਂ ਕਰਦੇ।
ਸੋਲਾਂ ਲੱਖ ਮੇਰਾ ਵੀ ਫਸਿਆ ਹੋਇਆ, ਮੇਰਾ ਕਢਾ ਦਿਓ।
ਕਢਾ ਦਾਂਗੇ, ਕੋਈ ਨਹੀਂ।
ਲਿਆਓ ਮਾਤਾ ਜੀ ਐਫੀਡੇਵਿਟ ਦਿਓ।
ਐਫੀਡੇਵਿਟ ਦੇ ਦਿਓ ਜੀ, ਤੁਹਾਡਾ ਵੀ ਨਿਕਲ।
ਸੋਲਾਂ ਹੀ ਉਹਨਾਂ ਦਾ।
ਉਹ ਜਿਹੜੀ ਲਿਖਤ ਆ ਉਹ ਤਾਂ ਦਿੰਨੀ ਆ ਨਾ, ਬਾਕੀ ਦਾ ਤਾਂ ਫਿਰ ਬਾਅਦ ਚ ਦੱਸਾਂਗੇ ਆਪਾਂ ਵੀ ਕਿੰਨੇ ਦਿੱਤੇ ਹੋਏ।
ਲਿਆਓ, ਕਿਹਦੇ ਕਿਹਦੇ ਚ ਫਸੇ ਹੋਏ ਨੇ?
ਹਾਂ, ਮੈਂ ਮੈਨੂੰ ਦਵਾ ਦਿਓ, ਮੈਂ ਗਾ ਇਹਨਾਂ ਨੂੰ ਦੇ ਦਿੰਨੀ।
ਨਹੀਂ, ਪੈਸਾ ਤਾਂ ਦੇਣਾ ਨਹੀਂ ਆਪਾਂ, ਇਹਨਾਂ ਇਹਨਾਂ ਤਾਂ ਥੋੜੀ ਹੋਈ ਆ ਗੱਲ ਘਰ ਨਾਲ।
ਘਰ ਨਾਲ ਹੋਈ, ਹਾਂ।
ਜਿਹੜੀ ਲਿਖਤ ਆ ਉਹਦੇ ਤੇ ਘਰ ਦੀ ਗੱਲ ਹੋਈ ਹੋਈ ਆ ਵੀ ਘਰ ਖਰੀਦਿਆ ਨਾ।
ਪੈਸੇ ਦੀ ਗੱਲ ਹੋਈ ਨਹੀਂ।
ਸਾਡੇ ਕੋਲ ਲਿਸਟ ਹੈ, ਇਹਨਾਂ ਦਾ ਐਫੀਡੇਵਿਟ ਕਾਇਆ ਹੋਇਆ ਹੈ। ਅਸੀਂ ਐਫੀਡੇਵਿਟ ਲੈਂਦੇ ਹਾਂ।
ਉਹ ਜਿਹੜੀ ਗੱਲ ਉਹ ਜਿਹੜੀ ਹੈਗੀ ਆ ਗੱਲ ਵੀ ਹਾਂ ਘਰ ਤੁਸੀਂ ਇਹਨਾਂ ਨੂੰ ਪੈਸੇ ਦੇ ਕੇ ਦਿੱਤਾ ਹੋਇਆ, ਉਹ ਤੁਸੀਂ ਰਜਿਸਟਰੀ ਨਹੀਂ ਤੁਹਾਨੂੰ ਗੱਲ ਵੀ ਇਹਦੇ ਜਿਹੜਾ ਕੋਈ ਕਾਗਜ਼ ਪੱਤਰਾ ਨਾ ਕਰਾਓ ਇਹਨਾਂ ਦੇ, ਠੀਕ ਨਹੀਂ ਗੱਲ?
ਸਟਾਮ ਲੱਗਦਾ ਕਚਹਿਰੀਆਂ ਤੋਂ।
ਉਹ ਤੋਂ ਬਾਅਦ ਤੁਸੀਂ ਦੱਸਿਓ ਵੀ ਕਿਹਤੋਂ ਲੈਣੇ ਆ, ਦਵਾ ਦਿੰਦੇ ਆ, ਠੀਕ ਹੈ ਨਾ ਗੱਲ? ਗੱਲ ਇਹ ਆ।
ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਦਿਓ, ਉਦੋਂ ਉਹਨਾਂ ਪੈਸੇ ਦਵਾ ਉਹਨਾਂ ਦੇ ਕਾਗਜ਼ ਉਹਨਾਂ ਤੋਂ ਲੈ ਕੇ ਉਹਨਾਂ ਨੂੰ ਪੈਸੇ ਦੇਣ।
ਉਹ ਮੈਂ ਕਾਗਜ਼ ਕਿੱਥੇ ਮੜ ਜੇ ਉੱਠਣ ਫੇਰ ਹੀ ਮੈਂ ਕੱਢਾਂ।
ਨਾ ਕੱਢ ਲਓ ਜੀ, ਉੱਠਣ।
ਜਾਓ ਨਾਲ ਵਗ ਜਾਓ।
ਉਹਦਾ ਗੱਲ
ਇਹ ਹੱਡੀਆਂ ਫਿਰ ਮੈਂ ਵੀ ਹੁਣ ਕਿੱਥੇ ਜਾਵਾਂ ਮੈਨੂੰ
ਨਹੀਂ, ਅਸੀਂ ਕਹਿੰਦੇ ਨਹੀਂ ਵੀ ਤੁਸੀਂ
ਵਿਆਹ ਤੋਂ ਬਿਨਾਂ ਤੂੰ ਕਿਵੇਂ ਰਹਿ ਗਈ ਇਹਦੇ ਨਾਲ ਪੱਚੀ ਸਾਲ?
ਫਿਰ ਬਾਬਾ ਜੀ ਹੁਣ ਕੀ ਕਰਦੀ ਜਦ
ਨਹੀਂ ਕੀ ਕਰਦੀ ਨੂੰ ਤੁਹਾਡਾ ਪ੍ਰੂਫ ਲਿਆਓ, ਕਿੱਥੇ ਆਨੰਦ ਕਾਰਜ ਹੋਏ ਨੇ? ਇਹ ਪ੍ਰੂਫ ਇਹਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਬਿਨਾਂ ਪ੍ਰੂਫ ਪੱਤਰ ਰੱਖੀ ਬੈਠਾ ਹੈ।
ਇਹ ਵੀ ਤਾਂ ਵਿਆਹ ਤੋਂ ਬਿਨਾਂ ਹੀ ਰਹਿੰਦੀ ਆ। ਆ ਚੱਕੀ ਇਧਰੋਂ।
ਇਹਦੇ ਚ
ਉਧਰ ਉਹਦੇ ਚ।
ਗੱਲ ਆ ਵਿਖਾਓ ਕੀ ਕੁਛ।
ਕੋਈ ਫੋਟੋ ਸਟੇਟ
ਤੁਸੀਂ ਤੇ ਦਿਖਾ ਦਿਓ। ਦੇਖੇ ਮੁੰਡਾ।
ਕੀ ਹੈ?
ਦੇਖੀ ਬਾਬਾ।
ਵਸਾਇਆ ਨਾ ਸਾਰੇ ਲਿਜਾ ਜਾ ਭੈਣ। ਇਹਦੀ ਧੀ ਹੋਈ ਸੀਗੀ।
ਕਿੰਨਾ ਦਾ ਧੀ ਹੋਈ?
ਇਹਦੀ ਪਹਿਲੀ ਪਹਿਲੇ ਵਿਆਹ ਦੀ।
ਆ ਜਿਹੜੀ ਮਾਈ ਬੋਲਦੀ ਹੈ।
ਹਾਂਜੀ।
ਫਿਰ ਇਹ ਤਾਂ ਇਹ ਜ਼ਿੰਮੇਦਾਰ ਹੈ, ਲਿਆ ਕੇ ਦੇਵੇ ਫਿਰ। ਤੂੰ ਆਪਦਾ ਜਿਹੜਾ ਕਾਗਜ਼ ਕਰਾਓ।
ਮੈਨੂੰ ਤਾਂ ਪਰ ਤੂੰ ਆਪਦਾ ਉਹਦਾ ਕਰ ਲੈ।
ਹਾਂ।
ਬਹਿ ਜਾਓ।
ਬਹਿ ਜਾਓ।
ਬਹਿ ਜਾਓ।
ਕਿੱਡੀ ਵੱਡੀ ਆ, ਮਤਲਬ ਗਲਤੀਆਂ ਕਰੀ ਫਿਰਦੇ ਨੇ, ਮਤਲਬ ਬਿਨਾਂ ਨੰਦਾ ਤੋਂ ਤੁਰੇ ਫਿਰਦੇ ਨੇ।
ਪਹਿਲੀ ਵਾਈਫ ਜੀ ਵੀ ਤੁਹਾਡੀ?
ਬਾਹਰ ਕੈਨੇਡਾ।
ਅੱਛਾ, ਬਾਹਰ ਆ। ਪਹਿਲੇ ਵਾਈਫ ਚ ਕਿੰਨੇ
ਇਹ ਕਾਹਦੇ ਪੈਸੇ ਦਿੱਤੇ ਆ?
ਦੋ ਮੁੰਡੇ ਜੀ।
ਦੋ ਮੁੰਡੇ ਆ, ਉਹ ਵੀ ਬਾਹਰ ਆ।
ਇਹ ਕਾਹਦੇ ਦਿੱਤਾ ਥੋੜਾ?
ਇਹ ਵਰਤਨ ਨੂੰ ਦਿੱਤਾ ਸੀ ਬਾਬਾ ਜੀ ਉਹਨਾਂ ਨੂੰ।
ਹੈਂ?
ਵਰਤਨ ਵਾਸਤੇ ਦਿੱਤਾ ਸੀ ਉਹਨਾਂ ਨੂੰ।
ਅੱਛਾ।
ਇਹਨਾਂ ਤੋਂ ਲਿਜਾ ਕੇ ਦਿੱਤਾ ਹੋਇਆ।
ਇਹਨਾਂ ਕੋਲੋਂ ਲਿਜਾ ਕੇ ਉਹਨਾਂ ਨੂੰ ਦੇਤੇ ਵੀ ਅਸੀਂ ਜਦੋਂ ਸਾਨੂੰ ਲੋੜ ਪਈ ਅਸੀਂ ਤੁਹਾਡੇ ਤੋਂ ਲੈ
ਪਤਾ ਇਹ ਦੇਖ ਦੇਖੋ, ਇਹ
ਹਾਂ, ਲੈਣਾ
ਮਾਤਾ ਇੱਕ ਮਿੰਟ ਇੱਧਰ ਕਰੀ ਮਾੜਾ ਜਾ।
ਗੱਲ ਇਹ ਹੈਗੀ ਆ ਗੱਲ ਇਹ ਗੱਲ
ਤੈਂ ਤਾਂ ਆਪਦੇ ਜਮਾਈ ਨੂੰ ਤੇ ਕੁੜੀ ਨੂੰ ਪੈਸੇ ਦੇ ਦੇ ਇਹਨਾਂ ਤੋਂ ਲਿਜਾ ਕੇ, ਹੁਣ ਲਿਆਉਣ ਵਾਲੀ ਤਾਂ ਸਾਨੂੰ ਮੂਹਰੇ ਕਰਤਾ, ਤੂੰ ਆਪ ਕਿਉਂ ਨਹੀਂ ਆਂਦੀ?
ਬਾਬਾ ਜੀ ਦਿੰਦੇ ਨਹੀਂ ਉਹ ਸਾਨੂੰ।
ਫਿਰ ਦਿੰਦੇ ਨਹੀਂ, ਮੈਂ ਸਾਨੂੰ ਠੇਕਾ ਲਿਆ।
ਗੱਲ ਪਤਾ ਹੀ ਦੀ ਗੱਲ ਇਹ ਵੀ ਥੋੜੀ ਦਵਾ ਦਿਆਂ, ਕੋਈ ਨਹੀਂ, ਇਹ ਤਾਂ ਮਗਰ ਦੀ ਗੱਲ ਆ, ਪਹਿਲਾਂ ਦੀ ਅੱਜ ਦੀ ਗੱਲ।
ਇਹ ਤਾਂ ਚੱਲਦੇ ਲਿਖਤ ਕਰਨੀ ਸੀ, ਕੋਈ ਗਵਾਹ ਪਾਉਣਾ ਸੀ।
ਜਿਹੜੀ ਅੱਜ ਦੀ
ਅੱਜ ਦੀ ਕਰੋ, ਅਸੀਂ ਤੁਹਾਡੇ ਨਾਲ ਚੱਲਾਂਗੇ, ਸਾਨੂੰ ਅਰਜ਼ੀ ਦਿਓ।
ਹਾਂ,
ਅਰਜ਼ੀ ਦਿਓ ਸਾਨੂੰ। ਇਹ ਅਰਜ਼ੀ ਦਿੱਤੀ ਇਹਨਾਂ ਨੇ ਤਾਂ ਆਇਆ ਸੀ।
ਜਿਹੜੀ ਗੱਲ ਰਜਿਸਟਰੀ ਦੀ ਹੁੰਦੀ ਆ ਉਹ
ਉਹਨੇ ਇੱਕ ਮਹੀਨੇ ਖਾਤਰ ਕਿੰਨਾ ਚਿਰ
ਫਿਰ ਉਹ ਤੈਨੂੰ ਅਰਜ਼ੀ ਦੇਣੀ ਪੜੇਗੀ ਭਾਈ।
ਜਦੋਂ ਜਦੋਂ ਦਾ ਥਾਂ ਲਿਆ ਇਹ ਆ ਵਿੱਕੀ ਹੋਇਆ ਉੱਥੇ ਹੀ, ਉਵੇਂ ਹੀ ਉੱਥੇ ਚੱਕ ਕੇ ਲਈ।
ਵਿੱਕੀ ਗਰੋਵਰ।
ਉਦੋਂ ਦਾ ਹੀ ਹੈ, ਉਹਦਾ ਜਵਾਈ ਇਹਦਾ ਵਿੱਕੀ।
ਜਿਹੜਾ ਹੁਣ ਹੁਣ ਜਿਹਦੇ ਨਾਲ ਕੀਤਾ ਵਿਆਹ ਕਿ ਪਹਿਲਾਂ ਕੋਈ ਹੋਰ ਆ?
ਨਹੀਂ, ਪਹਿਲਾਂ ਵਾ।
ਨਹੀਂ, ਇਹ ਤਾਂ
ਅੱਛਾ।
ਲਿਆ ਵੀ ਕਾਗਜ਼ ਲਿਆਓ ਚੱਕ ਕੇ ਭਈ ਉਹ।
ਤੁਸੀਂ ਐਂ ਕਰੋ, ਠੀਕ ਹੈ, ਨਾਮ ਕਰਾਓ ਉਹਦਾ ਹੀ ਮਨ
ਥਾਂ ਪੈਸੇ ਦੇ ਦੇਊਗੀ ਇਹ, ਪੈਸੇ ਦਊ।
ਪੈਸੇ ਦੋਗੇ?
ਹਾਂਜੀ, ਪੈਸੇ ਦੇ ਦਿੰਦੇ।
ਮਰਜ਼ੀ ਦੇਵੇ।
ਲੈ ਕੇ ਆ ਗੱਡੀ ਚੋਂ ਲਿਆ ਕਾਗਜ਼।
ਪੈਸੇ ਦਊ।
ਉਰੇ ਆਓ ਇੱਕ ਮਿੰਟ।
ਉਹ ਇੱਥੇ ਹੀ ਕਰ ਲੈ ਗੱਲ ਯਾਰ।
ਫਿਰ ਥੋੜੇ ਦਿਨਾਂ ਦਾ ਟਾਈਮ ਲਓ, ਕੋਈ ਨਾ, ਆਪਾਂ ਕਰਾ ਕੇ ਤੇ ਮੈਂ ਦੇ ਦੂੰਗੀ।
ਟਾਈਮ ਮਾਤਾ ਜੀ ਪਤਾ ਕੀ ਚੀਜ਼ ਹੈ, ਟਾਈਮ ਸਾਨੂੰ ਨਹੀਂ ਮ- ਮਤਲਬ ਟਾਈਮ ਤੁਸੀਂ ਇੱਕ ਕੰਮ ਕਰੋ, ਅੱਜ ਤੇ ਲਿਖਤ ਕਰੋ। ਅੱਜ ਨੇ ਬੰਦੇ ਸੁਣਦੇ ਨੇ, ਜਿੱਥੇ ਤੁਸੀਂ ਪੈਸੇ ਦਿਓਗੇ ਉੱਥੇ ਤੁਹਾਨੂੰ ਲਿਖਤ ਮੋੜ ਕੇ ਦੇਵਾਂਗੇ।
ਹਾਂ, ਇਹ ਕਰ ਲਓ ਜੀ।
ਸਾਡੇ
ਅਸੀਂ ਕੱਲ ਨਹੀਂ ਮੁੜ ਜੀ ਉਹਨੂੰ। ਇੱਕ ਤਾਂ ਤੁਸੀਂ ਮਹਾਰਾਜ ਤੋਂ ਵੀ ਭਗੌੜੇ ਹੋ।
ਹੋਰ
ਤੁਹਾਡੇ ਤੇ ਪਰਚਾ ਹੋਣਾ ਚਾਹੀਦਾ ਹੈ।
ਹੋਣਾ ਵਾਕਿਆ ਸਹੀ ਗੱਲ ਹੈ।
ਪੱਕਾ ਜੀ ਪੱਕਾ।
ਮੈਂ ਵੀ ਤਾਂ ਕਿੱਥੋਂ ਹੀ
ਪੱਚੀ ਸਾਲ ਹੋ ਗਏ ਤੁਹਾਨੂੰ ਮਹਾਰਾਜ ਦੇ, ਮਤਲਬ ਤੁਸੀਂ ਜਦੋਂ ਤੇਰਾ ਪਹਿਲਾਂ ਵਿਆਹ ਹੋਇਆ ਕਿ ਕਿੱਥੇ ਰੱਖੀ ਹੈ ਤੇ ਕਿੱਥੇ ਰੱਖੀ?
ਬਰਾਸ।
ਹਾਂ।
ਉਹ ਯੂਪੀ 'ਚ ਮੇਰਾ ਢਾਬਾ ਜੀ।
ਇੱਕ ਰਜਿਸਟਰੀ ਕਰਾਣੀ ਆ। ਆਹੋ, ਰਜਿਸਟਰੀ ਕਹਿੰਦੇ, ਰਜਿਸਟਰੀ ਦੀ ਗੱਲ ਹੁੰਦੀ ਆ ਵੀ ਰਜਿਸਟਰੀ ਕਰਾਣੀ ਆ।
ਪਰ ਇਹਨਾਂ ਨੂੰ ਬੜਾ ਪੁੱਛਦੇ ਆ ਵੀਰ ਨੂੰ ਆਪੇ ਵੀਰ ਮੇਰੇ
ਪਹਿਲਾਂ ਹੋਰ ਵੇਚਦਾ ਪਲਾਟ
ਇਹਦੇ ਕੋਲ ਮੇਰਾ ਕੋਲ ਇਹਦੇ ਨਾਲ ਹੀ ਨਹੀਂ ਪਤਾ ਬਾਹਰ ਵਾਲੀ।
ਕੋਲ
ਅੱਛਾ, ਹੁਣ ਤੂੰ ਮੈਨੂੰ ਘਰੋਂ ਕੱਢਣਾ ਹੈ?
ਘਰ ਕੱਢਣਾ ਹੁਣ ਤੇ ਸਭ
ਕਰਾ ਦਿਓ ਇਹਦੇ ਨਾਲ ਰਜਿਸਟਰੀ, ਕਰਾ ਕਰਾ ਦਿਓ ਇਹਨੂੰ ਰਜਿਸਟਰੀ।
ਪੈਸੇ ਦੇ।
ਮੈਂ ਮੈਂ ਚਲੀ ਜਾਊਂਗੀ।
ਨਹੀਂ, ਜਦੋਂ ਸੌਦਾ ਹੋਇਆ ਤੁਹਾਡਾ ਹੋਰ ਜੋ ਸੌਦਾ ਹੋਇਆਗਾ ਉਹ ਤਾਂ ਫਿਰ ਭੁਗਤਣਾ।
ਪੈਸੇ ਦੱਸ।
ਨਹੀਂ, ਸਾਰਾ ਕੁਝ ਤੇ
ਹਾਂ, ਜਾਂ
ਪੈਸੇ ਲਿਆ ਕੇ ਦਊ।
ਕਿੱਥੋਂ?
ਜਿਸ ਤਰ੍ਹਾਂ ਲੈਣੇ ਕਿੱਥੋਂ ਲਿਆ ਕੇ ਦੇਵੇ, ਦੇ ਉਹ ਲਿਖੋ।
ਜਿੱਥੋਂ ਮਰਜ਼ੀ
ਰਜਿਸਟਰੀ ਨਹੀਂ ਕਰਾਉਂਦੇ?
ਨਹੀਂ ਜੀ।
ਕਿਉਂ?
ਬਾਬਾ, ਅਸੀਂ ਕਿੱਥੇ ਜਾਵਾਂਗੇ?
ਤੇਰਾ ਨਾਂ ਆਇਆ ਇਥੋਂ?
ਮੇਰੇ ਨਾਲ।
ਮੇਰੇ ਨਾਲ ਨਹੀਂ ਜੀ।
ਫਿਰ ਤੂੰ ਪੈਸੇ ਲੈ ਲਿੱਤਾ ਰਜਿਸਟਰੀ ਕਰਾਰਨਾਮਾ ਨਹੀਂ?
ਪੈਸੇ ਤਾਂ ਦੇ ਰਹੇ ਆ।
ਨਹੀਂ, ਪੈਸੇ ਫਿਰ ਅੱਜ ਦੇ ਰੇਟ ਨਾਲ ਦੇਣੇ ਪੈਣਗੇ ਜੀ।
ਫਿਰ ਤਾਂ ਕੇਸ ਚੱਲਦੇ, ਫਿਰ ਕੀ ਕਰਾਂਗੇ ਜੀ?
ਕਿਵੇਂ?
ਉਹ ਤਾਂ ਕੇਸ ਚੱਲਦਾ, ਉਹ ਤਾਂ ਟਾਈਮ ਬਹੁਤ ਲੰਘ ਗਿਆ ਜੀ।
ਕਿਵੇਂ, ਕਾਹਦਾ ਲੰਘ ਗਿਆ?
ਜਿਹੜਾ ਹਾਂ ਦਾ ਤੇ ਉਹ ਤਾਂ ਹੁਣ ਪੈਸੇ ਤੇ ਦੇ ਦਿੰਦੀ ਦੇ ਦਿੰਦੀ ਆ।
ਆਏਂ ਚੱਲ ਠੀਕ ਆ, ਕਿੰਨੇ ਲਿਖਦੇ ਆ, ਕਿੰਨੇ ਦਾ, ਕਿੰਨੇ ਦਾ ਟਾਈਮ ਦਾ?
ਹਾਂ, ਲੈ ਕੇ ਹਾਂ। ਕਿੰਨੇ ਦਿੰਦੇ?
ਇੱਕ ਮਹੀਨੇ ਦੇ ਤਰੀਕ ਲੈ ਲਓ, ਇੱਕ ਮਹੀਨੇ ਨੂੰ ਪੈਸੇ ਹਾਜ਼ਰ।
ਮਹਾਰਾਜ ਜੀ ਗੱਲ ਸੁਣੋ, ਤੇਰਾ ਕੋਈ ਮਹੀਨਾ ਨਹੀਂ, ਇਹਨਾਂ ਦੇ ਦਸ ਦਿਨ ਨਹੀਂ, ਅਸੀਂ ਪੰਦਰਾਂ ਦਿਨਾਂ ਦਾ ਟਾਈਮ ਦਿੰਨੇ ਆ, ਠੀਕ ਹੈ? ਪੰਦਰਾਂ ਦਿਨਾਂ 'ਚ ਪੈਸੇ ਦੇ ਤੇ ਤਾਂ ਠੀਕ ਹੈ, ਨਹੀਂ ਇੱਥੋਂ ਅਸੀਂ ਮਤਲਬ ਤੁਹਾਨੂੰ ਬਾਹਰ ਕੱਢਾਂਗੇ, ਰਜਿਸਟਰੀ ਕਰਾਵਾਂਗੇ। ਇਹ ਕੋਈ ਅਸੀਂ ਤੁਹਾਡੇ ਮੂੰਹ ਤੇ ਕਹਿੰਦੇ ਆ।
ਪੰਜ ਤਰੀਕ ਦਾ ਟਾਈਮ ਲੈ ਲਓ।
ਪੰਜ ਦਾ ਲੈ ਆਏ ਮੇਰੇ ਮੂਹਰੇ ਆਉਂਦੀ।
ਅੱਜ ਕਿੰਨੇ ਹੋਏ ਤਰੀਕ?
ਪੰਜ ਨਵੰਬਰ।
ਅੱਜ ਦਸ ਆ।
ਦਸ।
ਹੂੰ, ਪੰਜ ਦਾ ਲਿਖ ਲਓ, ਕੋਈ ਨਹੀਂ।
ਹਾਂ, ਪੰਦਰਾਂ ਹੋ ਗਏ। ਪੰਜ ਦਾ ਲੈ ਲਓ। ਚੱਲ ਲਿਆ ਜਾ ਕੇ।
ਪੱਚੀ ਹੋ ਗਏ ਜੀ, ਪੱਚੀ।
ਲਿਆ ਚੱਕ ਕੇ ਟਰੰਕ ਲਿਆ, ਲੈਟਰ ਪੈਡ ਲਿਓ।
ਕੁੰਜੀ ਲੈ ਕੇ ਬਾਕੀ ਟਰੱਕ ਜਾਓ। ਕੀ ਕਹਿੰਦੇ ਨੇ?
ਦੱਸੋ ਵੀ ਇੱਧਰ ਇੱਕ
ਕਿੰਨੀ ਤਰੀਕ ਨੂੰ ਤੁਸੀਂ ਹੁਣ ਇਹਨਾਂ ਨੂੰ ਪੈਸੇ ਵਾਪਸ ਦੇਵੋਗੇ?
ਪੰਜ ਤਰੀਕ ਨੂੰ।
ਤੇ ਕਿੰਨੇ ਪੈਸੇ ਨੇ?
ਕਿੰਨੇ ਪੈਸੇ ਆ?
ਮੈਨੂੰ ਸੱਤ।
ਸੱਤ ਆਏ।
ਸਾਢੇ ਨੌ ਲੱਖ।
ਸਾਢੇ ਨੌ ਲੱਖ ਰੁਪਇਆ ਉਹ ਕਹਿੰਦੇ ਨੇ, ਬਾਕੀ ਉਹਦਾ ਜਿਹੜਾ ਹੋਰ ਹਿਸਾਬ ਕਿਤਾਬ ਉਹ ਕੈ ਸਾਲ ਦਾ ਮਸਲਾ ਹੈ ਵੀ ਇਹਦਾ ਵਿਆਜ ਆ ਜਿੰਨਾ ਵੀ, ਜਾਂ ਹੁਣ ਦੇ ਰੇਟ ਦੇ ਹਿਸਾਬ ਨਾਲ ਪੈਸੇ ਦੇਣੇ ਪੈਣਗੇ ਤੁਹਾਨੂੰ, ਵੀ ਉਹ ਉਸ ਹਿਸਾਬ ਤੇ ਲਿਖਤ ਹੋਊਗੀ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਬਾ ਮੇਰੇ ਕੋਲੇ ਤੇ ਜੀ ਸਾਢੇ ਨੌ ਲੱਖ ਰੁਪਈਆ ਮੈਂ ਦੇ ਦੂੰ, ਇਦੋਂ ਬਾਅਦ ਮੈਨੂੰ ਸੱਤ ਲੱਖ ਹੀ ਆਇਆ, ਮੈਂ ਸਾਢੇ ਨੌ ਫੇਰ ਭਰੀ
ਨਹੀਂ, ਫਿਰ ਉਹਨਾਂ ਨੂੰ ਵਿਆਜ ਪਿਆ ਉਹਦੇ ਦਾ।
ਤੇ ਫਿਰ ਮੈਂ ਸਾਢੇ ਨੌ ਭਰੀ ਤਾਂ ਜਾਂਦੀ
ਉਹਨਾਂ ਨੇ ਜਗ੍ਹਾ ਕੋਈ ਦਿੱਤੀ ਨਹੀਂ ਉਹਨਾਂ ਨੂੰ।
ਸਾਡੇ ਨੂੰ ਤਾਂ ਨਗਦ ਆਇਆ।
ਜਗ੍ਹਾ ਤੋਂ ਵਰਤਣ ਲੱਗ ਰਹੇ ਹੋ ਤੁਮ।
ਜਗ੍ਹਾ ਵੀ ਤੁਸੀਂ ਵਰਤੀ ਜਾਂਦੇ ਹੋ, ਸਾਢੇ ਨੌ ਲੱਖ ਰੁਪਇਆ ਵੀ ਤੁਸੀਂ ਦਿੱਤਾ।
ਕਿਰਾਏ ਤੇ ਵੀਹ ਹਜ਼ਾਰ ਰੁਪਇਆ ਕੋਠੀ ਲੈਂਦੇ ਕਿਰਾਇਆ।
ਹਾਂ, ਜਾਂ ਤਾਂ ਤੁਸੀਂ ਅੱਜ ਦੇ ਰੇਟ ਦੇ ਹਿਸਾਬ ਨਾਲ ਪੈਸੇ ਦੇ ਦਿਓ ਜੋ ਉਰੇ ਰੇਟ ਹੈਗਾ, ਜਾਂ ਵਿਆਜ ਵੀ ਭਰਨਾ ਪਊਗਾ ਸਾਰਾ।
ਹਾਂ, ਇਹ ਜਗ੍ਹਾ ਤੋਂ ਵਰਤਣ ਲੱਗ ਰਹੇ ਹੋ ਤੁਮ।
ਜਗ੍ਹਾ ਤਾਂ ਬਈ ਫਿਰ ਵਰਤੋਂ ਵੀ ਤੁਸੀਂ ਨਾ ਵਰਤੋ।
ਉਹ ਤਾਂ ਫਿਰ ਉਹਨਾਂ ਨਾਲ ਧੱਕਾ ਹੈ ਨਾ ਤੁਹਾਡਾ।
ਹਾਂ ਯਾਰ, ਥੋੜੀ ਹੋਏਗਾ।
ਬਾਕੀ ਉਹਦਾ ਭਾਈ ਆ ਉਹ, ਤੁਸੀਂ ਇੱਕ ਭਾਈ ਭੈਣ ਨੂੰ ਦਿੰਦਾ ਹੀ ਆਇਆ ਉਹਦੇ ਦਾ, ਮਤਲਬ ਵੀ ਹੱਕ ਨਹੀਂ ਦਬਦਾ ਹੁੰਦਾ ਭਾਈ। ਉਹ ਭਾਈ ਉਹਦਾ ਕਹਿ ਰਿਹਾ ਵੀ ਮੈਂ ਦੇ ਕੇ ਰਾਜੀ ਆ ਇਹਨੂੰ, ਕੋਈ ਵੀ ਲਿਖਤ ਵੀ ਕਰਾ ਕੇ ਰਾਜੀ ਹਾਂ, ਫਿਰ ਬਸ ਨਹੀਂ, ਸਾਢੇ ਨੌ ਤੋਂ ਉਹਨਾਂ ਦਾ ਮੂਲ ਆ ਗਿਆ।
ਫਿਰ ਮੈਂ ਦੇ ਹੀ ਜਾਂਦੀ ਹਾਂ ਸਾਢੇ ਨੌ।
ਵਿਆਜ ਕੌਣ ਦੇਊਗਾ?
ਉਹਦਾ ਵਿਆਜ ਵੀ ਜੀ, ਜਾਂ ਉਹ ਫਿਰ ਉਹ ਹੁਣ ਦਾ ਰੇਟ ਪਾਓ।
ਬਾਬਾ ਜੀ ਜਮਾ ਮੈਨੂੰ ਵੀ ਨਾ ਨਾ ਮਾਰੋ, ਮੈਂ ਵੀ ਕਿੱਥੋਂ ਇੰਨਾ ਦੇਊਂਗੀ।
ਸਾਹਮਣੇ ਹੋ। ਮਾਤਾ ਜੀ, ਇੱਕ ਗੱਲ ਸੁਣੋ, ਅਸੀਂ ਮਤਲਬ ਰੁੱਖੇ ਵੀ ਬਹੁਤ ਹਾਂ ਤੇ ਅਸੀਂ ਠੰਡੇ ਵੀ ਬਹੁਤ ਹਾਂ। ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰ। ਜੇ ਤਾਂ ਤੁਸੀਂ ਨੇ ਜਦੋਂ ਦਾ ਇਹਨਾਂ ਦਾ ਸਾਢੇ ਨੌ ਲੱਖ ਰੁਪਈਆ ਹੈ, ਤੁਸੀਂ ਇਹਨਾਂ ਨੂੰ ਕੋਈ ਕਬਜ਼ਾ ਦਿੱਤਾ ਹੈ, ਫਿਰ ਤਾਂ ਤੁ- ਇਹਨਾਂ ਦਾ ਵਿਆਜ ਦਾ ਹੱਕ ਨਹੀਂ। ਤੁਸੀਂ ਪੈਸੇ ਵਰਤੇ ਨੇ ਤਾਂ ਆਪਣੀ ਜਮਾਈ ਨੂੰ ਤੇ ਕੁੜੀ ਨੂੰ ਦਿੱਤੇ ਨੇ ਲਿਜਾ ਕੇ, ਇਹਨੇ ਨਹੀਂ ਵਰਤੇ ਪੈਸੇ। ਇਹਦੇ ਕਿਸੇ ਹੋਰ ਭੈਣ ਭਾਈ
ਲਾਈਟ ਬੰਦ ਕਰ।
ਇਹਦੇ ਹੋਰ ਕਿਸੇ ਭੈਣ ਭਾਈ ਨੂੰ ਨਹੀਂ ਵਰਤੇ। ਤੂੰ ਕੱਲੀ ਪ੍ਰਧਾਨ ਹੋ ਕੇ ਨਾਲ ਤਾਂ ਇਹਦਾ ਘਰ ਬਕਿਆ ਤਾ, ਨਾਲ ਤੂੰ ਹੁਣ ਪੈਸਿਆਂ ਤੋਂ ਵਿਆਜ ਤੂੰ ਹੀ ਭੱਜਦੀ ਐ।
ਦੱਸੋ ਦੱਸੋ ਕੀ ਕਹਿੰਦੇ।
ਪੈਸੇ ਤੁਹਾਡੇ ਦਵਾਵਾਂਗੇ, ਪਹਿਲਾਂ ਇਹਨਾਂ ਦੇ ਤੁਸੀਂ ਦਿਓ।
ਹਾਂ, ਪਹਿਲਾਂ ਇਹਨਾਂ ਦਾ ਨਿਬੇੜਾ ਕਰੋ ਪਹਿਲਾਂ।
ਠੀਕ ਹੈ ਨਾ? ਉਸ ਤੋਂ ਬਾਅਦ ਜਿੱਦਣ ਅਸੀਂ ਆਵਾਂਗੇ ਤੁਹਾਡੇ ਕੋਲੇ ਪੰਜ ਨੂੰ ਪੈਸੇ ਲੈਣਾ, ਉਸ ਦਿਨ ਹੀ ਤੁਸੀਂ ਸਾਨੂੰ ਦਰਖਾਸਤ ਦੇ ਦਿਓ ਵੀ ਆਹ ਫਲਾਣੇ ਬੰਦੇ ਨੂੰ ਪੈਸੇ ਪੈਸੇ ਲੈਣੇ ਨੇ ਇੰਨੇ ਲੱਖ ਵੀ ਬਾਬੇ ਦਵਾਓ, ਲਿਖ ਕੇ ਸਾਨੂੰ ਪਹਿਲਾਂ ਦੇ ਦਿਓ।
ਅੱਛਾ ਜੀ, ਬਸ। ਠੀਕ ਹੈ। ਹਾਂ ਠੀਕ।
ਉਸ ਦਿਨ ਹੀ ਤੁਹਾਡੇ ਨਾਲ ਚੱਲਾਂਗੇ, ਠੀਕ ਆ?
ਠੀਕ ਹਾਂਜੀ।
ਤੇਰੀ ਵੀ ਦਵਾ ਦਿਆਂ।
ਨਾਲ ਦੀਆਂ ਚੱਲਾਂਗੇ, ਉਹ ਸਾਨੂੰ ਲ- ਲ- ਰੱਖ ਜਿਵੇਂ ਇੱਥੇ ਉੱਥੇ ਨਾਲ ਜਾਵਾਂਗੇ, ਰੱਖ ਕੇ ਤੇ ਭਾਈ।
ਇਹ ਸਹੀ ਹੈ।
ਨਾਲੇ
ਸਾਨੂੰ ਤੇ ਤੁਸੀਂ ਵੀ ਇਹ ਜਿਹਾ, ਇਹ ਵੀ, ਸਾਨੂੰ ਤਾਂ ਇੱਕੋ ਜਿਹੇ ਸਾਨੂੰ ਕੋਈ ਐ ਨਹੀਂ ਹੈਗਾ ਵੀ ਸਾਨੂੰ।
ਹਾਂ, ਇੱਕੋ ਜਿਹੇ।
ਇਹ ਸਹੀ ਗੱਲ
ਹਾਂ, ਵੀ ਵਿਰੋਧਤਾ ਕਰਨੀ ਹੈ।
ਠੀਕ ਨੀ ਗੱਲ?
ਬਾਬਾ ਜੀ, ਨਾਲੇ ਮੈਂ ਜਿਵੇਂ ਹੁਣ ਥਾਂ ਲਿਆ ਸੀਗਾ, ਮੈਂ ਥਾਂ ਤੋਂ ਅੜ ਕਰ ਸਕਦੀ ਵੀ ਮੈਨੂੰ ਥਾਂ ਦਿਓ। ਜੇ ਹੁਣ ਇਹ ਮੈਨੂੰ ਪੈਸੇ ਦਿੰਦੀ ਆ, ਫਿਰ ਮੈਂ ਤਾਂ ਸਣੇ ਵਿਆਜ ਲਵਾਂਗੀ।
ਨਹੀਂ, ਜਾਇਜ਼ ਆ ਤੁਹਾਡੀ ਗੱਲ, ਇਹ ਹੋਈ ਜਾਂਦੀ।
ਗੱਲ ਜਾਇਜ਼ ਆ ਕਿ ਮੈਂ ਤਾਂ ਥਾਂ ਤੇ ਮੈਂ ਮੈਂ ਜਨਾਨੀ ਮਾਨੀ ਕਿੱਧਰ ਨੂੰ ਜਾਂ, ਮੈਂ ਵੀ ਤਾਂ ਰਹਿਣੀ ਆ, ਮੈਂ ਉਹ ਵੀ ਕਿਸੇ ਦੇ
ਠੀਕ ਹੈ ਬਾਈ, ਠੀਕ ਹੈ ਗੱਲ।
ਹਾਂ, ਮੈਨੂੰ ਸਣੇ ਵਿਆਜ ਪੈਸੇ ਚਾਹੀਦੇ ਆ।
ਇਹਦੇ ਥੋੜਾ ਭੈਣ ਭਾਈ ਜੇ ਸਾਡੇ ਦਿੱਤੇ ਨੇ ਨੌ, ਇਹਨਾਂ ਨੇ ਹੱਕ ਬਣਦਾ ਉਹਦਾ ਵੱਧ ਦੇਣ ਦਾ ਵਿਆਜ।
ਰਜਿਸਟਰ ਕਰਾ ਕੇ ਦਿੰਦਾ ਅਗਲਾ ਦੇ, ਅਸੀਂ ਕੱਚੇ ਕੰਮ ਤੇ ਨਹੀਂ ਤੁਰਦੇ।
ਹਾਂ, ਆਪ ਤਾਂ ਹੁਣ ਮੈਂ ਝੱਟ ਮੁੱਕਰ ਗਿਆ, ਕਹਿੰਦੀ ਮੈਂ ਕਿੱਥੇ ਜਾਵਾਂ।
ਇਹ ਸਾਡੇ ਕੋਲ ਗਏ ਨੇ ਛਾਉਣੀ ਤੇ ਥਾਂ।
ਵੇਚਿਆ ਸੀ ਵੀ ਉਦੋਂ ਤੂੰ ਕਿੱਥੇ ਜਾਵਾਂ?
ਆਈਏ
ਤੂੰ ਵੇਚ ਮੈਂ ਕਿਹੜਾ
ਮਾਤਾ ਜੀ, ਬਸ ਬਸ ਆਪਣਾ ਪੈਸਾ ਤੱਕ ਮਤਲਬ ਹੈ।
ਹਾਂ, ਬਸ ਬਾਲਾਂ
ਅਸੀਂ ਵੀ ਸਭ ਲੈ ਗਏ, ਉਹਨਾਂ ਵੀ ਗਿਆ, ਬਸ ਮੈਂ ਤਾਂ ਰੋਟੀ ਹੈ।
ਉਹ ਸਾਰਾ ਕੁਝ ਲੁੱਟ ਲੁੱਟ ਕੇ ਲੈ ਗਈ, ਇਹ ਤਾਂ ਬਿਮਾਰ ਰਹਿੰਦਾ ਵਾ।
ਇਹੀ ਤੇਰੇ ਘਰ ਵਾਲੀ?
ਆਹੋ, ਇਹੀ।
ਇਹੀ ਲੈ ਕੇ
ਉਹਨਾਂ ਦਾ ਕੀ, ਉਹਨਾਂ ਤੋਂ ਜਿੰਨੇ ਬਣਦੇ, ਮੈਂ ਜਿੰਨਾ ਫਰਜ਼ ਸੀ ਉਹਨਾਂ ਤੋਂ ਬਾਹਰ ਭੇਜਿਆ, ਮੈਂ ਲਾਉਣਾ ਹੀ ਸੀ, ਉਹਨਾਂ ਤੋਂ ਕਾਹਤੋਂ ਮੰਗੂਗਾ?
ਉਹ ਨਹੀਂ ਉਹਦਾ ਤਾਂ ਉਹਦਾ ਸਮਾਨ ਤਾਂ ਇਹ ਲੈ ਗਈ ਚੱਕ ਕੇ।
ਨਾ। ਕੁਛ ਉੱਥੇ ਚੋਰੀ ਹੋ ਗਈ ਸੀ, ਸਾਲੀ ਡਕੈਤੀ ਹੋ ਗਈ ਸੀ, ਜਗਰਾਵੀ ਰਹਿੰਦੇ ਸੀ ਮੈਂ।
ਕੁਛ ਹੁਣ ਸੱਤ ਅੱਠ ਤੋਲੇ ਹੋਈ ਤੇ ਕੁੜੀ ਵੀ ਦੱਬ ਗਈ।
ਇਹਦੀ
ਹਾਂਜੀ।
ਇਹਦੀ ਪਹਿਲੀ ਕੁੜੀ ਹੈ।
ਗਲਤੀ ਆ ਤਾਂ ਦੇਖ, ਜੇ ਤੈਂ ਯਕੀਨ ਕਰਿਆ ਇਹਨਾਂ ਦੇ ਤਾਂ ਹੀ ਇਹਨਾਂ ਨੇ ਕਰਿਆ, ਗੱਲ ਤਾਂ ਇਹ ਆ।
ਚੋਰੀ ਰਿਪੋਰਟ ਨਹੀਂ ਕਰਾਈ ਸੀ ਤੁਸੀਂ?
ਇਹਨੂੰ ਵੀ ਲੁੱਟ ਕੇ
ਆਪਦਿਆਂ ਦੀ ਕਾਹਦੀ ਰਿਪੋਰਟ ਕਰਾਉਣੀ?
ਹੁਣ ਆਹ ਨਹੀਂ ਨਾ ਕੋਈ ਜਿਹੜੀ ਇਹਦੀ ਕੁੜੀ ਦੇ ਹਜੇ ਦੱਬੇ, ਤਾਂ ਹੁਣ ਦੀ ਗੱਲ ਹੀ ਹੈ ਜੀ। ਜਿਹੜਾ ਪਹਿਲਾਂ ਕਰਾਈ ਸੀ ਉਹ ਫਿਰ ਪੁਲਿਸ ਵਾਲੇ ਤੋਂ, ਕਾਂਗਰਸ ਦੀ ਸਰਕਾਰ ਸੀ ਤੇ ਸੰਦੀਪ ਸੰਧੂ ਨੇ ਬਰਾਮਦ ਵੀ ਹੋ ਗਈ ਸਾਰਾ ਕੁਝ।
ਅੱਛਾ।
ਸੀ ਸੰਦੀਪ ਸੰਧੂ ਨੇ ਥੋੜਾ ਕਰਕੇ ਉੱਥੇ ਖਤਮ ਹੀ ਕਰਤਾ ਵਿੱਚ ਹੀ।
ਅੱਛਾ, ਲੱਭ ਗਿਆ ਇੱਕ
ਲੱਭ ਗਏ ਸਾਰਾ ਕੁਝ। ਮੁੜ ਕੇ ਪੁ- ਪੁਲਿਸ ਨੇ ਫਿਰ ਵੀ ਕਈ ਵਾਰੀ ਦਰਖਾਸਤਾਂ ਦਿੱਤੀਆਂ, ਗੱਲ ਬਣੀ।
ਸੋਨਾ ਆਣਾ ਪੁਲਿਸ ਨਹੀਂ ਮੋੜਦੀ ਹੁੰਦੀ।
ਉਹਨੇ ਇਹਦਾ ਜ਼ੋਰ ਸੀ ਕਾਂਗਰਸ ਦਾ ਉਦੋਂ, ਉਹ ਮੇਰਾ ਕੋਈ ਚਾਰਾ ਹੀ ਨਹੀਂ।
ਹੁਣ ਤੈਨੂੰ ਕੀ ਵੀਰੇ ਲੱਗਦਾ ਦੇ ਦੂਗੀ ਇਹ?
ਆਪੇ ਦਊਗੀ।
ਨਹੀਂ ਦਿੰਦੀ।
ਦਊ।
ਤੂੰ ਮੰਨ ਜਾ, ਤੇਰੇ ਨਾਲ ਤਾਂ ਇੰਨੀ ਨਾ ਤਿੰਨ ਕੁ ਤੈਨੀਆਂ ਤਾਂ ਤੇਰੇ ਨਾਲ ਹੋ ਗਈਆਂ ਇਹ।
ਸਭ ਮੇਰੇ ਕੋਲ।
ਔਰ ਹੁਣ ਇਹ ਮੈਂ ਇੱਥੇ ਕਿੱਥੇ, ਇਹ ਤਾਂ ਮੈਨੂੰ ਪਤਾ ਹੈ ਤਾਂ ਬੜੀ ਇੱਥੇ ਹਾਂ ਕਹਿ ਜੂ ਮਿੰਟ ਚ ਦੂਏ ਥਾਂ ਤੇ।
ਹੁਣ ਨਹੀਂ ਨਾ ਆਏ ਹੋਊ।
ਨਹੀਂ, ਤੁਸੀਂ ਐਂ ਤੁਸੀਂ ਰਜਿਸਟਰੀ ਕਰਾ ਦਿਓ, ਤੁਸੀਂ ਆਪਦੀ ਭੈਣ ਲਵੀ ਰਹਿ ਜਿਓ, ਇਹਦੀ ਜਾਣਗੇ ਰੋਟੀ ਖਾਣੀ ਤੁਸੀਂ ਤਾਂ।
ਸਾਂਭੀ ਜਾਣਗੇ, ਸਹੀ ਗੱਲ।
ਆਪ ਦੇਖ ਲੈ ਜੇ ਦਿੰਦੇ ਆ ਤਾਂ, ਨਹੀਂ ਤਾਂ ਮੈਂ ਤਾਂ ਫੇਰ ਵੀ ਰਹਿਣਾ।
ਤੁਸੀਂ ਨਾ ਹੀ ਕਰਾਓ।
ਇਹ ਸਾਂਭੀ ਜਾਣਗੇ।
ਕੰਮ ਹੀ
ਇੱਕ ਮਿੰਟ ਸੁਣ ਗੱਲ।
ਇੱਕ ਮਿੰਟ।
ਇੱਕ ਮਿੰਟ ਸੁਣ ਗੱਲ।
ਤੇਰਾ ਤੇਰਾ ਇਹ ਵੀ ਵੀਰੇ ਲੈ
ਲੈ ਲਈਏ।
ਤੂੰ ਦੇਖ ਇਹਦੇ ਨਾਲ ਇੱਧਰ ਸੁਣ ਗੱਲ, ਤੈਂ ਰਹਿਣਾ, ਤੈਨੂੰ ਤੈਨੂੰ ਜਗ੍ਹਾ ਚਾਹੀਦੀ ਆ, ਤੂੰ ਆਦੀ ਭੈਣ ਦਾ ਰਜਿਸਟਰੀ ਕਰਾ, ਠੀਕ ਆ?
ਜਾਣਾ।
ਤੂੰ ਇੱਥੇ ਰਹਿ, ਪ੍ਰਸਾਦਾ ਪਾਣੀ ਅਸੀਂ ਕਹਾਂਗੇ ਤੈਨੂੰ ਦੇਣਗੇ ਤੈਨੂੰ।
ਚਾਰ ਮਿਲਦੇ ਤਾਂ ਪੈਸੇ ਤਾਂ ਲੈ ਲਈਏ ਤਾਂ ਵੀ ਰਹਿ ਜੂ।
ਪੈਸੇ ਤਾਂ ਅਸੀਂ ਤਾਂ ਵੀ
ਚੱਲ ਫਿਰ ਐਂ ਕਰ ਲਾ, ਪੈਸੇ ਲੈ ਹੁਣ ਫਿਰ ਤੂੰ।
ਐਵੇਂ ਮ- ਨਹੀਂ ਸਾਰਾ ਕੁਝ
ਇਹ ਫੇਰ ਆ ਵੜੀ ਇੱਥੇ ਗਈ ਗਈ।
ਪੈਸੇ ਤਾਂ ਅਸੀਂ ਤਾਂ ਵੀ ਕਢਾ ਲਾਂਗੇ ਜਦੋਂ ਲੱਤ ਲੋਟ।
ਬਦਮਾਸ਼ੀਆਂ ਦਿਖਾਉਂਦੀ ਆ ਪੇਕਿਆਂ ਦੀਆਂ।
ਇਹਦੇ ਨਾਂ ਕਰਾ ਦੇ।
ਜਵਾਈ ਨੂੰ ਘੇਰਾ ਪਾ ਲਾਂਗੇ ਫਿਰ।
ਪੈਸੇ ਵੀ ਦਵਾ ਦਾਂਗੇ, ਰਜਿਸਟਰੀ ਕਰਾ ਦੇ ਭਰਾ ਕੰਮ।
ਠੀਕ ਹੈ ਨਾ?
ਹਾਂ।
ਚੱਲ ਫਿਰ ਉਹਨੇ ਰੱਖ ਲੈ, ਜੇ ਤੇਰੇ ਉਹਨੇ ਲਿਖ ਲਓ।
ਬਾਕੀ ਦੀ ਕੋਲੇ
ਜੀ ਸਾਰਾ ਕੁਝ ਸਾਡੇ ਕੋਲ ਡੱਕਾ ਸਮੇਂ ਦਾ ਪੈਸਾ ਵੀ ਨਹੀਂ ਮਿਲਦਾ।
ਸਾਰਾ ਉੱਥੇ ਆਪਣੀ ਕੁੜੀ ਕੋਲੇ ਲੈ ਗਏ?
ਹਾਂਜੀ ਹਾਂਜੀ।
ਹੈ?
ਇਹ ਕੁੜੀ ਕੋਲੇ ਨਹੀਂ।
ਹਾਂ।
ਹੁਣ ਵੀ ਇਹ ਪਹਿਲਾਂ ਹੋ ਗਏ, ਪਹਿਲੇ ਵਿਆਹ ਦੀ।
ਵੱਡੀ ਕੁੜੀ।
ਲਗਾਈ ਤਾਂ ਇਹੀ ਹੈ।
ਹਾਂਜੀ ਹਾਂਜੀ।
ਦੋ ਵਿਆਹ ਨੇ।
ਦੋ ਵੀ ਦੂਸਰਾ ਪਿਆ।
ਦੂਸਰਾ ਉਹਦੇ ਘਰ।
ਮੈਂ ਤੁਹਾਡੀ ਗੱਲ ਮੈਂ ਸਮਝਦਾ, ਮੈਂ ਇਹਦੀ ਗੱਲ ਕਰਦਾ।
ਹਾਂਜੀ ਹਾਂਜੀ।
ਵੀ ਕੋਈ ਤੇਰੀ ਭੈਣ ਨੇ ਤਾਂ ਨਹੀਂ ਕੋਈ ਤੇਰੇ ਤੋਂ ਪੈਸਾ ਲਿਆ?
ਉਹਨੇ ਮੇਰੇ ਤੋਂ ਪਹਿਲਾਂ ਲੈਣਾ ਸੀ।
ਉਹਨੇ ਤਾਂ ਤੈਨੂੰ ਦਿੱਤੇ ਨੇ ਸਮਝਾ ਡਿਗੇ ਪਏ ਨੂੰ।
ਦਿੱਤੇ ਆ।
ਢਾਈ ਲੱਖ ਇਹ ਲੈ ਗਈ, ਸੱਤ ਲੱਖ।
ਸੱਤ ਲੱਖ ਲਿਆ, ਉਹ ਨਹੀਂ ਲੈ ਗਈ। ਮੈਂ ਕਿਹਾ ਮੈਂ ਤਾਂ ਹੀ ਲਿਆ ਸੀ, ਮੈਂ ਉੱਥੇ ਜਗ੍ਹਾ ਲੈਣੀ ਸੀ ਵੀ ਆਪਾਂ ਉੱਥੇ ਲੈ ਲਾਂਗੇ, ਮੁੜ ਕੇ ਇਹਨੂੰ ਹੀ ਛੱਡ ਦਾਂਗੇ। ਇਹਨੇ ਭੈਣ ਚੋਦ ਵੀ ਹੋਰ ਥੋੜੇ ਦਿਨ ਜੀ ਵੇਚ ਬੂਚਦੀ, ਇਧਰੋਂ ਇਹ ਵੀ ਡੇਢ ਡੂਣਾ ਵੀ ਪੈਸੇ ਦਾ ਕੋਈ ਹੱਲ ਹੀ ਨਹੀਂ ਮੈਂ ਕਿਸੇ ਪਾਸੋਂ।
ਚੱਲ ਜੇ ਨਹੀਂ ਹੋਇਆ ਪਤਾ ਜੇ ਨਹੀਂ ਹੱਲ ਹੋਇਆ, ਜਿਹੜੇ ਜਿਹੜੇ ਜਵਾਨ ਆ ਉਹਦੇ ਤੇ ਖੜਨਾ ਠੀਕ ਹੈ।
ਤਾਂ ਬਸ ਜੇ ਘਲਾ ਮਾੜਾ ਹਾਂ। ਨਹੀਂ, ਉਹ ਤਾਂ ਕਰਨਾ। ਉਹ ਇਹ ਤਾਂ ਬਹੁਤ ਕਹਿੰਦਾ ਕਰਦਾ, ਬਹੁਤ ਕੱਟਦਾ ਮੈਂ ਜਾਂਦਾ, ਰੋਜ਼ ਦਾ ਲੜਾਈ ਰਹਿੰਦੀ, ਡਾਂਗ ਟੁੱਟੀ ਜਾਂਦੀ।
ਬੁਲਾਓ ਉਹਨਾਂ ਇੱਥੇ ਆਓ।
ਭਾਈ ਹੁਣ ਮੈਂ ਇਹਦਾ ਪਹਿਲਾਂ ਹੱਲ, ਮਸਲਾ ਹੱਲ ਕਰੋ।
ਨਹੀਂ, ਹੋ- ਹੋ ਸਕਦਾ ਯਾਰ ਤੇਰਾ ਵੀ ਕੋਈ ਫਾਇਦਾ ਹੋਣਾ ਹੋਵੇ ਜਿਹੜਾ ਕੋਈ।
ਮੈਂ ਤਾਂ ਇਹੀ ਲੈ ਪਹਿਲਾਂ ਮੈਂ ਉਹਨਾਂ ਨੂੰ ਕਿਹਾ ਹੁਣ ਦੇ ਨਾ ਅੱਜ ਦੇ ਨਾ, ਹੁਣ ਦੇ ਨਾ ਅੱਜ ਦੇ ਨਾ। ਜਦੋਂ ਹੁਣ ਆਇਆ ਪੂਰੇ ਆ ਕੇ ਵਿਆਹ ਦੇਖਿਆ, ਮੈਂ ਉਹਨਾਂ ਜੀ ਪੈਸੇ ਦਿਓ, ਤਾਂ ਉਹ ਕਹਿੰਦਾ ਵੀ ਮੇਰੇ ਕੋਲ, ਸਾਡੇ ਕੋਲ ਹੈ ਹੀ ਨਹੀਂ ਪੈਸੇ, ਲੈ ਗਈ ਸਾਰੇ।
ਆ ਸੋਲਾਂ ਲੱਖ ਦੀ ਲਿਖਤ ਜੀ, ਇਹ ਵੀ ਕਹਿੰਦਾ ਮੇਰੇ ਤੋਂ ਸਾਰੇ ਲੈ ਗਈ। ਇਹਦੇ ਭਰਾ ਭਤੀਜੇ ਕੋਲੇ, ਉਹ ਵੀ ਕਹਿੰਦਾ ਲੈ ਗਈ।
ਫਿਰ ਤੂੰ ਅੱਖਾਂ ਵਿੱਚ
ਆਪਾਂ ਦੇ ਲਵੇ ਦੇਵੇ, ਆਪਾਂ ਹੁਣ ਇਹਨਾਂ ਤੇ ਦੇਵੇ ਨਾ ਸਾਨੂੰ ਤਾਂ।
ਨਹੀਂ, ਤੂੰ ਅੱਖਾਂ ਵਿੱਚ ਹੀ ਦੇ, ਅੱਖਾਂ ਵਿੱਚ ਵੀ ਦੇਈ ਗਿਆ।
ਸਾਡੇ ਹੁਣ ਸਾਲਾ ਚੱਲਦਾ ਨਹੀਂ ਨਾ, ਮੇਰਾ ਪਰਿਵਾਰ ਇਹੋ ਜਿਹਾ ਹੀ ਪਹਿਲਾਂ ਅਸੀਂ ਚੱਲਣਾ ਹੈ ਇਮਾਨਦਾਰੀ ਦੇ ਬੰਦੇ, ਨਾ ਝੂਠ ਨਾ ਲੱਟ ਪਟਾਈ ਦੀ ਜ਼ਿੰਦਗੀ ਕੀਤਾ ਹੀ ਨਾ ਕੋਈ ਮਾਲਕ ਨੇ ਕਮੀ ਛੱਡੀ ਸਾਲੀ, ਇਹ ਗਲਤੀ ਦਾ ਹੁਣ ਸਜ਼ਾ ਭੁਗਤੀ ਜਾਂਦੇ ਕੀਤੀ ਇਹਦਾ ਨਾ ਆਪਾਂ ਇੱਦਾਂ ਭੁਗਤਦੇ ਵੀ ਇਕੱਲਾ ਬੈਠੇ ਮੇਰੇ ਪਰਿਵਾਰ ਸੁਣਿਆ ਦਾ।
ਕੋਈ ਨਹੀਂ ਕਰਾਂ।
ਤੁਸੀਂ ਉਹਨਾਂ ਨੂੰ ਮਤਲਬ ਕਮ- ਕਮਰਾ ਦੇ ਕੇ ਰਾਜੀ ਹੋ?
ਰਹੇ ਬੈਠੀ ਰਹੋ ਕੋਈ ਨਹੀਂ ਕਮਰੇ 'ਚ।
ਜਦੋਂ ਪੈਸੇ ਦੇਵੋਗੇ ਉਹ ਫਿਰ ਜਾਊਗੀ।
ਠੀਕ ਹੈ ਜੀ।
ਉਤਲਾ ਚਬਾਰਾ ਵੀ ਤੇ ਉਹ ਕਮਰਾ
ਸਾਰੇ ਸਾਰੇ ਹੀ ਰਹੂ, ਸਾਰੇ ਹੀ ਰਹੂ,
ਸਾਰੇ
ਹੈਂ?
ਸਾਰੇ ਹੀ ਰਹੂ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਰਵੇ।
ਥੱਲੇ ਵਾਲਾ ਵੀ ਕਰ।
ਸਾਰੇ ਵੀ ਜਿੱਥੇ ਜੀ ਕਰਦਾ ਰਵੇ, ਜਦੋਂ ਦੋ ਕੋਈ ਚੱਕਰ ਨਹੀਂ। ਇਹ ਥੋੜਾ ਵੀ ਉਹ ਕਮਰੇ 'ਚ ਤਾਂ ਲੈ, ਉਹ ਕਮਰੇ 'ਚ ਉਹ ਇੱਧਰ ਨਹੀਂ ਆਊ, ਜਿੱਥੇ ਮਰਜ਼ੀ
ਸਾਡੀ ਵੀਡੀਓ ਬਣਾ ਲਵੇ ਫਿਰ ਹੁੰਦਾ ਵਾ।
ਠੀਕ ਹੈ।
ਹਾਂਜੀ।
ਕੋਈ ਗੱਲ ਨਹੀਂ।
ਮੈਨੂੰ ਪਤਾ ਹੀ ਗੱਲ ਦੇ ਰਿਸ਼ਤੇਦਾਰੀ ਦਾ ਤੁਹਾਡਾ ਕੰਮ ਆ, ਨਾ ਹੋਣ ਵਾਲਾ ਮਾਸ ਨਹੀਂ ਬਾਕੀ।
ਚਲੋ ਤੁਹਾਡਾ ਵਰਤ ਬਾਰਾ ਵੀ ਰਹਿ ਜੂ, ਜੇ ਮਤਲਬ ਤੁ- ਤੁਸੀਂ ਪੈਸੇ ਦੇ ਦੋਗੇ, ਦੇਖੋ ਘਰ ਤੁਹਾਡਾ ਬਣ ਜੂ। ਅਸੀਂ ਅੱਜ ਲਿਖਤ ਕਰਕੇ ਜਾਵਾਂਗੇ। ਜਿੰਨਾ, ਇੱਕ ਮਿੰਟ, ਜਿੰਨਾ ਚਿਰ ਤੁਸੀਂ ਪੈਸੇ ਨਹੀਂ ਦਿੰਦੇ ਉਹਨਾਂ ਚਿਰ ਉਹਨਾਂ
ਨਹੀਂ ਨਹੀਂ, ਉੱਥੇ ਰਹੂਗੀ। ਕੋਈ ਨਹੀਂ ਕਹੂ ਉਹਨੂੰ ਦਿਨ ਵਿੱਚ। ਜੇ ਕੋਈ ਕਹੂ ਤਾਂ ਉਹਨੂੰ ਕਹਿੰਦੇ ਜਿਹਦੀ ਰਿਕਾਰਡ ਹੁੰਦਾ ਲੈ ਫੋਨ ਕਰਦਾ, ਜੇ ਕੋਈ ਕਹੂ।
ਕੈਮਰੇ ਲੱਗੇ ਹੋਣੇ ਤੁਹਾਡੇ? ਕੈਮਰੇ ਲੱਗੇ ਉਰੇ?
ਨਹੀਂ, ਕੈਮਰੇ
ਕੈਮਰੇ ਲਵਾ ਲਓ ਵੀ।
ਸਹਿਮਤ ਹੋ ਜੀ ਇਹ ਫੈਸਲੇ ਨਾਲ? ਇਹ ਫੈਸਲੇ ਨਾਲ ਸਹਿਮਤ ਹੋ ਵੀ ਜਿੱਦੇ ਪੈਸੇ ਦੇ ਤੇ?
ਨਹੀਂ ਬਾਬਾ ਜੀ, ਹੁਣ ਮੈਨੂੰ ਤਾਂ ਕਹੀ ਜਾਂਦੇ ਆ ਵੀ ਤੁਸੀਂ ਪੈਸੇ ਦੇ ਦਿਓ।
ਹਾਂਜੀ।
ਠੀਕ ਆ, ਮੈਂ ਦੇ ਦਿੰਦੀ ਆ ਪੈਸੇ।
ਠੀਕ ਆ ਜੀ।
ਜੋ ਉਹਦਾ ਬਣਦਾ ਮੈਂ ਦੇ ਦਿੰਦੀ। ਜਿਹੜਾ ਮੇਰਾ ਇਹਨੇ ਰੱਖਿਆ ਹੋਇਆ ਪੈਸਾ ਮੈਨੂੰ ਵੀ ਤਾਂ ਮੇਰੇ ਵੀ ਤਾਂ ਕਰਾਓ ਨਾ।
ਮਾਤਾ ਜੀ, ਇੱਕ ਗੱਲ ਅਸੀਂ ਤੁਹਾਡੀ ਗੱਲ
ਉੱਥੋਂ ਕਿੰਨੇ ਪੈਸੇ ਲਿੱਤੇ ਨੇ?
ਮੈਂ ਜੀ ਇਹਦੇ ਕੋਲੇ ਰਹਿੰਦੀ ਹੁੰਦੀ ਸੀ, ਮੇਰੀ ਕੁੜੀ ਸੀ ਛੋਟੀ।
ਉਹ ਕਿਸੇ ਨੇ ਨਹੀਂ ਸੁਣਨੀ ਯਾਰ ਤੇਰੀ।
ਇੱਕ ਮਿੰਟ।
ਹੁਣ ਤੇਰੇ ਕੋਲ ਲਿਖਤ ਨਹੀਂ
ਦੱਸੀ ਜਾਂਦੀ ਆ।
ਨਹੀਂ, ਚੱਲ ਦੱਸ ਤਾਂ ਦੇਣ ਦਿਓ ਜੀ।
ਉਹਦੇ ਕੋਲ ਲਿਖਤ ਤਾਂ ਦੱਸੀ ਜਾਂਦੀ।
ਛੋਟੀ ਛੋਟੀ ਜੀ ਮੇਰੀ ਕੁੜੀ ਸੀ, ਮੇਰੇ ਕੋਲੇ ਰਹਿੰਦੀ ਸੀ ਜੀ। ਮੇਰੇ ਕੋਲ ਇਹ ਜਿੰਨਾ ਪੈਸੇ ਭੇਜਦੇ ਸੀ ਸਾਰਾ ਇਹਨਾਂ ਦੇ ਘਰੇ ਹੀ ਜਾ ਰਹਿੰਦਾ ਸੀ ਪੈਸਾ।
ਅੱਛਾ।
ਇਹਨੇ ਹੀ ਖਾਦਾ ਸਾਰਾ।
ਨਹੀਂ, ਤੁਹਾਡੇ ਹੱਥ ਵਿੱਚ ਦੀ ਗਿਆ ਪੈਸਾ?
ਹਾਂਜੀ, ਮੇਰੇ ਹੱਥ ਵਿੱਚ ਦੀ ਗਿਆ, ਮੈਂ ਆਪ ਖੁਦ ਦਿੰਦੀ ਰਹੀ ਹਾਂ।
ਮਾਤਾ ਜੀ।
ਕਦੇ ਟੌਪਸ ਕਰਾ ਦੇ, ਕਦੇ ਚੈਨ ਕਰਾ ਦੇ, ਕਦੇ ਸੋਫੇ ਲੈ ਦੇ, ਕਦੇ ਬੈੱਡ ਲੈ ਦੇ, ਕਦੇ ਕੂਲਰ ਲੈ ਦੇ, ਕਦੇ ਮੈਨੂੰ ਉਹ ਲੈ ਦੇ।
ਤੂੰ ਲੈ ਕੇ
ਮਾਤਾ ਜੀ, ਇੱਕ ਗੱਲ ਦੱਸੋ ਮੈਨੂੰ।
ਹਾਂਜੀ।
ਦੇਖੋ, ਉਹਨੇ ਪੈਸੇ ਦਿੱਤੇ, ਉਹਨੇ ਲਿਖਤ ਕਰਾਈ ਹੈ।
ਸਹੀ ਗੱਲ ਆ।
ਤੁਸੀਂ ਲਿਖਤ ਕਿਉਂ ਨਹੀਂ ਕਰਾਈ?
ਬਿਲਕੁਲ ਜੀ।
ਇਹ ਪਤਾ ਕੀ ਨਹੀਂ।
ਬਾਬਾ ਜੀ, ਉਸ ਟਾਈਮ ਪਿਆਰ ਸੀ, ਉਸ ਟਾਈਮ ਰਹਿੰਦੀਆਂ ਸੀ ਇਕੱਠੀਆਂ।
ਉਹਨੇ ਪਿਆਰ ਦੀ ਮਾਰੀ ਨੇ ਫਿਰ ਉਹਨੇ ਤਾਂ ਤੁਹਾਨੂੰ ਦਿੱਤਾ।
ਨਹੀਂ, ਮੈਨੂੰ
ਉਹ ਵੀ ਕਹਿੰਦੇ ਕਿਉਂ ਦਿੱਤੇ ਆ, ਲੈ ਕੇ ਕਾਹਤੋਂ ਦਿੱਤੇ, ਸਹੀ ਗੱਲ ਆ।
ਇਹ ਆਪ ਹੀ ਉਹਨੂੰ ਹਟੀ ਆ, ਅਸੀਂ ਇਹਨੂੰ ਕਿਹਾ ਕੋਈ ਨਾ ਤੂੰ ਦੇ ਦਾਂਗੇ।
ਨਹੀਂ, ਪਿਆਰ ਖਤਮ ਹੋ ਗਿਆ ਤੁਹਾਡਾ।
ਆਉਣ ਵਾਲੀ ਜਦੋਂ ਹੁਣ ਪੈਸੇ ਦਾ ਰੌਲਾ
ਸੌਦਾ ਇਹਦਾ ਇਹਦਾ ਖਰੀਦ
ਪੈਸੇ ਹੀ ਫਰਕ ਪਵਾ ਦਿੰਦਾ ਰਿਸ਼ਤੇ 'ਚ, ਫਰਕ ਇੱਥੋਂ ਪੈਂਦਾ।
ਇਹਦਾ ਤੇਰੇ ਘਰ ਵਾਲੇ ਨੇ ਕਿਹਾ ਵੀ ਭਾਈ ਕਿਸੇ ਹੋਰ ਨੂੰ ਹੀ ਵੇਚਦਾ, ਤੂੰ ਲੈ ਲਾ। ਠੀਕ ਤਾਂ ਲਿਆ ਨਹੀਂ, ਉਹਨੂੰ ਕੀ ਲੋੜ ਸੀ?
ਤਾਂ ਲਿਆ ਨਹੀਂ ਉਹ। ਲਿਆਓ ਜੀ, ਲਿਆਓ ਪਾਣੀ। ਬੀਬੀ ਰੇ ਬੀਬੀ ਓਏ, ਕੁੜੀਏ ਉਰੇ ਆ।
ਉਹ ਲੈ ਲਓ ਕੁਰਸੀ ਕੁਰਸੀ।
ਉਹ ਕੁੜੀ ਨੂੰ ਕਹਿੰਦਾ, ਤੈਨੂੰ ਕਹਿੰਦਾ ਕੁਛ ਪਿਛਲੀ ਠੰਡਾ ਆ, ਮਾੜਾ ਜਿਹਾ ਗਰਮ ਪਾਣੀ ਕਰਕੇ ਲਿਆ।
ਸਾਦਾ ਪਾਣੀ।
ਇਹਨਾਂ ਨੂੰ ਕਹਿ ਭਾਈ, ਇਹਨਾਂ ਨੂੰ ਕਹਿ ਤਾ।
ਆਹ ਗਲਾਸ ਭਰ ਕੇ
ਦੂਜਾ ਪਤੀਲਾ ਲੈ ਲਾ।
ਤੁਸੀਂ ਬੜਾ ਨਹੀਂ ਜਾਣਾ ਨਹੀਂ ਕਿਤੇ, ਠੀਕ ਆ?
ਕੋਈ ਗੱਲ ਨਹੀਂ।
ਬਾਲੀ ਗੱਲ ਆ, ਕੈਮਰੇ ਲਵਾ ਲਓ ਉਰੇ।
ਇੱਕ ਮਿੰਟ, ਹੁਣ ਥੋੜੀ ਹਾਏ ਹਾਏ, ਕੀ ਹੋਇਆ ਖੜਾ? ਹਾਂਜੀ।
ਇਹ ਗੱਲ ਹੋਈ ਵੀ ਤੁਸੀਂ ਇੱਥੇ ਘਰ 'ਚ ਰਹਿਣਾ ਜਿੰਨੇ ਚਿਰ ਪੈਸੇ ਨਹੀਂ ਦਿੰਦੇ ਅੱਜ ਤੋਂ, ਠੀਕ ਹੈ ਨਾ?
ਪੈਸੇ ਤਾਂ ਉਹ ਤਾਂ ਮੈਂ ਗੱਲ ਗੱਲ ਮੰਨਦੀ ਆ, ਫਿਰ ਇਹ ਐ ਡਰਾਬੇ ਦੇਣ ਲੱਗ ਜਾਂਦੀ ਆ ਵੀ ਮੇਰੇ ਭਾਈ ਆਏ ਆ, ਭਤੀਜੇ ਭਤੂਜੇ ਦੇ।
ਕੋਈ ਨਾ, ਜੇ ਡਰਾਬਾ ਨੂੰ ਅਸੀਂ ਬੈਠੇ ਆ।
ਕਾਬੇ ਮੈਨੂੰ ਇੱਥੇ ਕੋਈ ਹੀਮ ਕੀਮ ਨਾ ਹੋਵੇ, ਜੇ ਹੋਵੇ ਇਹ ਜ਼ਿੰਮੇਵਾਰ ਹੋਵੇ।
ਕੋਈ ਤੈਨੂੰ ਇਹਨਾਂ ਦੀ ਜ਼ਿੰਮੇਵਾਰੀ ਹੈ ਕੋਈ।
ਤੇ ਜੇ ਸਾਨੂੰ ਕੋਈ ਹੀਮਕੀ ਹੋ ਗਈ, ਇਹ ਜ਼ਿੰਮੇਵਾਰ।
ਮੈਂ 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 ਤਾਂ ਬਿਨਾਂ ਮੈਂ ਤੈਨੂੰ ਪਤਾ ਹੀ ਹੈ ਮੈਂ
ਤੂੰ ਆਰਾਮ ਨਾਲ ਗੱਲ ਕਰ ਲੈ, ਕਰੀ ਜਾਂਦੀ ਆ।
ਮੇਰਾ ਤਾਂ ਤੈਨੂੰ ਪਤਾ ਹੀ ਹੈ ਮੈਨੂੰ।
ਅੱਛਾ।
ਅਸੀਂ ਪਤਾ ਮੈਂ ਇੰਨੀ ਦੇਰ ਪਤੇ ਤੇ ਹੀ ਰਹਿੰਦੀ। ਮੈਂ ਜੇ ਬਾਬਾ ਜੀ ਨੂੰ ਕਹਤਾ ਵੀ ਉਹਨੇ ਕਰ ਲੈ, ਵੀਡੀਓ ਬਣਾ ਲੈ, ਤੈਨੂੰ ਕੋਈ ਪੰਜ ਤਿੰਨ
ਪਤਾ ਗੱਲ ਕੀ ਆ ਕਰਨਾ ਕੀ ਆ?
ਨਹੀਂ, ਅਸੀਂ ਗੱਲ ਬਸ ਅਸੀਂ
ਤੂੰ ਯਾਰ ਪੈਸੇ ਲਿਆਉਣਾ ਜਦ ਤੂੰ ਮੈਂ ਆਪਦਾ ਹੋਰ ਕਿਤੇ ਚੱਲਿਆ, ਇਹਨੂੰ ਨਜ਼ਰੇ ਰਹੂਗੀ ਇੱਥੇ। ਇਹਨੂੰ ਛੱਡ ਦੇ ਗੱਲੀ ਨੂੰ ਆਪ।
ਸਹੀ ਗੱਲ ਆ, ਸਹੀ ਆ।
ਮੈਂ ਨਹੀਂ ਮੈਂ ਤਾਂ ਆਪ ਚੱਲਿਆ।
ਇਹ ਹੈਗੇ ਦੋ ਜਾਣੇ, ਇਹ ਮੋਗੇ ਜਾ ਸਕਦੇ ਆ, ਸਾਡੇ ਨਿਆਣੇ ਵੀ ਪੜ੍ਹਦੇ ਆ, ਅਸੀਂ ਸਾਡਾ ਵੱਡਾ ਟੱਬਰ ਆ, ਅਸੀਂ ਰਹਾਂਗੇ ਜਦੋਂ ਆਪਦਾ ਉਹ ਫੈਸਲਾ ਇਹ ਤਾਂ ਦੋ ਜਾਣੇ ਨੂੰ ਕੋਈ ਬੱਚਾ ਨਹੀਂ ਪੜ੍ਹਦਾ।
ਆਹੋ, ਤੂੰ ਰਹਿਣ ਦੇ ਭਾਈ, ਇੰਨੇ
ਉਹ ਫਿਰ ਇਹਨਾਂ ਨੇ ਕਹਿਤਾ ਵੀ ਸਾਨੂੰ ਇੱਕ ਕਮਰਾ ਬਹੁਤ ਹੈ।
ਕਿਹਨੂੰ ਨਹੀਂ, ਇਹ ਇਹ ਚਲੀ ਜਾਵੇ ਆਪਣੇ ਕਿਤੇ।
ਤੂੰ ਖਤਰਾ ਨਾ ਤੈਨੂੰ?
ਨਹੀਂ।
ਤੈਨੂੰ ਖਤਰਾ?
ਹਾਂਜੀ ਸਾਨੂੰ।
ਬਸ ਚੱਲ ਫਿਰ ਠੀਕ।
ਜਾਣ ਤੂੰ ਜਿੱਦਣ ਪੈਸੇ ਲੈ ਕੇ ਆਈ, ਮੈਂ ਤੈਨੂੰ ਸਾਰਾ ਛੱਡ ਕੇ ਚੱਲੀ।
ਇਹ ਆਪਦਾ ਰਹਿਣ।
ਪਤਾ ਕੀ ਗੱਲ ਆਏ ਨਾ ਆਏ ਨਹੀਂ ਹੋ ਸਕਦੀ ਵੀ ਆਪਾਂ ਇਹਨੂੰ ਕੱਢ ਦਈਏ।
ਨਹੀਂ ਨਹੀਂ, ਕੋਈ ਨਹੀਂ, ਇਹਨੂੰ ਕਢਾ ਲਾ ਗਿਆ, ਕੱਢ ਦੇ।
ਇਹ ਇੱਥੇ ਹੀ ਰਹਿਣਗੇ। ਗੱਲ ਤਾਂ ਇਹਨਾਂ ਨੇ ਥੋੜੇ ਪੈਸੇ ਦੇ ਦੇ ਗੱਲ ਮੁੱਕ ਗਈ ਆਪਦਾ।
ਅੱਜ ਬਾਬਾ ਜੀ ਇਹਨੂੰ ਖਤਰਾ ਹੋ ਗਿਆ ਇਹ ਭਰਾ ਤੋਂ। ਜਿੱਦਣ ਇਹਨੂੰ ਕਢਾ ਕੇ ਲਿਆਇਆ ਸੀ, ਉਦੋਂ ਇਹ ਕਿੱਥੇ ਗਈ ਸੀ? ਉਦੋਂ ਖਤਰਾ।
ਪਤਾ ਕੀ ਗੱਲ, ਤੁਹਾਡੀਆਂ ਪੁਰਾਣੀਆਂ ਗੱਲਾਂ 'ਚ ਨਹੀਂ।
ਇੱਕ ਮਿੰਟ ਮਾਤਾ ਜੀ, ਇੱਕ ਮਿੰਟ, ਤੁਸੀਂ ਦੋਏ ਪਰਿਵਾਰ ਬੈਠੇ ਹੋ।
ਪਿੱਛੇ ਦਾ ਚੱਕਰ।
ਬਾਬਾ ਜੀ ਗੱਲ ਸੁਣੋ।
ਇੱਕ ਮਿੰਟ।
ਇੱਕ ਬੇਨਤੀ ਹੈ ਮੇਰੀ, ਬਸ ਲਾਸਟ ਹੁਣ ਕੱਢੀਆਂ ਇਹ ਰਹਿਣਗੇ, ਮੈਂ ਜਾ- ਅਸੀਂ ਜਾਂਦੇ ਹਾਂ।
ਇੱਕ ਪਹਿਲਾਂ
ਜਦੋਂ ਪੈਸੇ ਦੇਵਾਂਗੇ ਆ ਜਾਂਗੇ, ਨਹੀਂ ਕੋਈ ਇਹਨਾਂ ਦਾ ਰਹਿ ਜਾਊਗਾ ਕੋਈ ਨਹੀਂ। ਠੀਕ ਆ ਹੁਣ?
ਠੀਕ ਆ, ਏਦਾਂ ਠੀਕ ਆ, ਕਹਿੰਦੇ ਠੀਕ ਆ, ਬਸ ਗੱਲ।
ਜਾਂ ਤੂੰ ਫਲਤੂ ਹੁਣ ਬੋਲਿਆ ਤਾਂ ਆਪਾਂ ਜਾਂ ਆਰ ਜਾਂ ਪਾਰ।
ਆਹੋ, ਗੱਲ ਠੀਕ ਆ, ਨਬੇੜਾ ਦੋ ਟੂ ਬੈਂਡ ਦੀ ਗੱਲ ਸਹੀ ਆ, ਫਿਰ ਸਹੀ ਆ।
ਫਲਤੂ ਹੁਣ ਬੋਲਿਆ ਨਾ ਕੋਈ।
ਅੱਛਾ, ਅਸੀਂ ਤਾਂ ਇਹ ਬੇਨਤੀ ਕਰਦੇ ਹਾਂ।
ਬੇਨਤੀ ਆ, ਮੈਂ ਮੰਨ ਲਈ ਤੁਹਾਡੀ, ਘਰ ਛੱਡ ਦਨੇ।
ਠੀਕ ਹੈ।
ਇਹਨੂੰ ਇਹਨੇ ਜ਼ਬਾਨ ਬੰਦ ਕਰਾ ਦਿਓ।
ਠੀਕ ਹੈ ਜੀ।
ਲਿਆਓ।
ਚਲੋ ਗੋਡੀ, ਉਹ ਵੀ
ਚਲੋ ਤੇਰੇ ਨਾਲ ਨਹੀਂ।
ਉਹ ਵੀ ਤੇਰੀ ਭੈਣ।
ਉਹ ਵੀ ਭੈਣ ਹੀ ਆ।
ਨਹੀਂ ਚਲੋ।
ਭੈਣ ਨਹੀਂ ਹੈ। ਜਦੋਂ ਇਹ ਨਹੀਂ ਸੋਚਣਾ ਬੰਦਾ ਭੈਣ ਦਾ ਮਰਨ ਕਿਨਾਰੇ ਪਹੁੰਚਿਆ ਸਾਲਾ ਬੰਬੂ ਹੋਰ ਦੱਸਦੀ ਆ, ਮੇਰੇ ਬੰਦੇ ਮਾਰੇ ਪਏ ਨੇ ਬਹੁਤ। ਤੂੰ ਕੀ ਇਹਦੇ ਇੱਥੇ ਵੜਦੀ ਭੈਣ ਦਾ ਤੁਹਾਡਾ ਆਪਦਾ ਨਹੀਂ ਲੋਟ ਆਉਂਦਾ, ਤੈਨੂੰ ਕਿਵੇਂ ਫਸਾਇਆ ਮੈਂ? ਉਹ ਬੋਲੇ ਯਾਰ ਬਾਬੇ, ਉਹਦਾ ਸਾਰਾ ਕੁਝ ਦੇਣਾ ਬੋਲੇ।
ਤੂੰ ਆਦਾ ਚੁੱਪ ਕਰ ਕੁੜੀਏ।
ਤੁਸੀਂ ਵੀ ਠੰਡੇ ਹੋ
ਬਹਿ ਜਾ।
ਪਾਣੀ ਪਿਓ ਲਿਆ ਕੇ।
ਬਹਿ ਜਾ।
ਲੈਣੇ ਦੇ ਦੇਣੇ ਮਨਾ ਪੈ ਜਾਂਦਾ ਇੱਧਰ ਕਰ ਐ ਮੈਂ ਤਾਂ ਮਰੇ ਹੀ ਮਰੇ। ਇਹ ਆਲਤੂ ਫਾਲਤੂ ਨਾ ਮੈਨੂੰ ਬੋਲੇ। ਸਾਡਾ ਨੇ ਆਪਸ ਵਿੱਚ ਕਦੇ ਵੀ ਇੱਕ ਦਿਨ ਕੋਈ ਟਕਰਾ ਨਹੀਂ ਪੂਰਨਾ ਤੋਂ।
ਨਹੀਂ ਬਾਬਾ, ਮੇਰੀ ਸੁਣੋ ਗੱਲ। ਇਹ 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 ਇਹਨਾਂ ਦਾ ਭਰਾ, ਇਹ ਇਹਦੀ ਭੈਣ ਆ, ਉਹ ਵੀ ਉਹਦੀ ਭੈਣ ਆ। ਅੱਜ ਮੈਂ ਚਲੀ ਜਾਂਦੀ ਆ, ਇਹ ਇਹਨੂੰ ਰੱਖਣ ਜਿੱਦਾਂ ਮੈਂ ਪੈਸੇ ਨੂੰ।